ਲੈ ਬਈ ਮਟਰ ਤੁਸੀਂ ਲੱਭਦੇ ਹੁੰਦੇ ਆ, ਮਟਰ ਨਹੀਂ ਆਉਂਦਾ ਮੰਡੀ 'ਚ, ਮਟਰ ਨਹੀਂ ਆਉਂਦਾ। ਆਹ ਬਾਈਆਂ ਕੋਲੇ ਪਿਆ ਜੀ ਹਰਾ ਹਰਾ ਮਟਰ ਗਚਾਰ, ਇਹਦਾ ਰੇਟ ਬੜਾ ਤੇਜ਼ ਹੋਊਗਾ ਤੇ ਵੀਹ ਪੱਚੀ ਰੁਪਏ ਕਿਲੋ ਵਿਕਦਾ ਤੇ ਦੋ ਤਿੰਨ ਸੌ ਦੀ ਬਣ ਜਾਂਦੀ ਆ।
ਹੈ। ਹਾਂ ਜੀ, ਮੱਥਾ ਟੇਕਦੇ ਨੇ ਇਹਦੇ ਨਾਲ ਟੋਕਰੇ ਰੱਖ ਕੇ ਮਾਤਾ ਛਠ ਪੂਜਾ ਮਾਤਾ ਦਾ।
ਇਹ ਤਾਂ ਸਣੇ ਪੱਤੇ ਵਿਕਦੇ ਆ। ਹਾਂ ਲੈ, ਅੱਛਾ ਜੀ, ਇਹ ਕੀ?
ਕੱਚਾ ਹੱਥ ਕਰੇ ਮੈਂ ਮੱਥਾ ਟੇਕਦੇ ਨੇ ਇਹ ਭਈਆ ਲੋਕ।
ਅੱਛਾ, ਇਹਨਾਂ ਨੂੰ ਮੱਥਾ ਟੇਕਦੇ ਆ ਬਾਈ। ਕੱਚਾ ਅਧਕਰ ਆ ਗਿਆ ਇਹ, ਵੇਖ ਲਓ ਇਧਰ, ਤੇ ਅਧਕਰ ਵੀ ਲੱਗਿਆ ਹੋਇਆ ਥੱਲੇ, ਤੇ ਇਹਨਾਂ ਨੂੰ ਟੇਕਦੇ ਆ ਮੱਥਾ।
ਹਾਂ,
ਲਓ ਬਾਈ, ਕਿਆ ਬਾਤ। ਇਹ ਫਿਰ ਮੰਡੀ 'ਚ ਅੱਜ ਦਾ ਤਾਂ ਨਹੀਂ ਮੰਗਾਇਆ ਜੀ? ਆਹ ਤਾਂ ਆਹ ਹਲਦੀ ਆ ਗਈ ਜੀ ਕੱਚੀ।
ਇਹ ਦੋ ਦਿਨ ਇਹ ਹਲਦੀ ਕੱਚੀ।
ਲਓ ਬਾਈ, ਬਾਈ ਐਤਕੀ ਪੰਜਾਬ ਵਾਲੇ ਸੌਦੇ ਦੀਦੇ ਨਹੀਂ ਮੰਡੀ 'ਚ, ਕੀ ਗੱਲ ਆ? ਹਾਂ ਬਾਈ ਜੀ, ਪੰਜਾਬ ਵਾਲੇ ਸੌਦੇ ਅੱਗੇ ਆ ਅਕਤੂਬਰ ਲਾਸਟ ਦੇ ਵਿੱਚ, ਜਿਵੇਂ ਨਵੰਬਰ ਸ਼ੁਰੂ ਦੇ ਵਿੱਚ ਆ ਜਾਂਦੇ ਜੀ, ਹਾਲੇ ਨਵੰਬਰ ਦਾ ਚਲਾਉਣਾ, ਪਰ ਹਾਲੇ ਮਾੜੀ ਮੋਟੀ ਦਿੱਖ ਨਾ ਦਿਖਣੀ ਸ਼ੁਰੂ ਹੋਵੇ ਵੀ ਪੰਜਾਬ ਵਾਲੇ ਸੌਦੇ ਆ ਬਾਈ, ਕੱਲੀ ਗੋਭੀ ਆਈ ਜਾਂਦੀ ਹੈ ਜੀ।
ਹਾਂਜੀ ਹਾਂਜੀ, ਬਾਰਿਸ਼ ਦੇ ਕਰਕੇ ਸਬਜ਼ੀ ਨਾ ਲੇਟ ਹੋ ਗਈ ਐਤਕੀ, ਵੀਹ ਦਿਨ ਦਾ ਫਰਕ ਪੈ ਗਿਆ ਜੀ।
ਸਹੀ ਹੈ ਜੀ। ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, Pendu Kitta ਚੈਨਲ 'ਚ ਬਾਈ ਸਵਾਗਤ ਕਰਦੇ ਆ ਤੇ ਮੈਂ Mahanveer Singh Dhillon. ਬਾਈ ਅੱਜ ਆਪਾਂ ਖੰਨੇ ਮੰਡੀ ਦੇ ਵਿੱਚ ਪਹੁੰਚ ਚੁੱਕੇ ਆ ਬਾਈ, ਕਿਉਂਕਿ ਦੀਵਾਲੀ ਸੀਗੀ ਯਾਰ, ਦੀਵਾਲੀ ਦੀਆਂ ਛੁੱਟੀਆਂ ਆ ਗਈਆਂ ਸੀ ਤਿੰਨ ਚਾਰ, ਉਦੋਂ ਪਿੰਡ ਉੱਠ ਗਏ ਸੀ। ਚੌਵੀ ਅਕਤੂਬਰ ਦੋ ਹਜ਼ਾਰ ਪੱਚੀ ਬਾਈ ਅੱਜ ਤਰੀਕ ਹੋ ਗਈ, ਦਿਨ ਹੋ ਗਿਆ ਜਿਹੜਾ ਸ਼ੁੱਕਰਵਾਰ ਹੋ ਗਿਆ ਬਾਈ। ਤੇ ਬਾਕੀ ਰੇਟ ਤਾਂ ਅਜੇ ਤਾਂ ਖੋਲ ਲੱਗੇ, ਮੂਲੀ ਬਹੁਤ ਘੈਂਟ ਕੁਆਲਿਟੀ ਆਈ ਜਾਂਦੀ ਬਾਈ। ਗੋਭੀ ਦੇ ਵਿੱਚ ਵੀ ਤੁਹਾਨੂੰ ਦੱਸਦੇ ਆ ਬਾਈ ਸੁਧਾਰ ਹੋਇਆ, ਰੇਟ ਅੱਗੇ ਨਾਲੋਂ ਵਧੇ ਗੋਭੀ ਦੇ ਵੀ ਕਹਿੰਦੇ ਹਨਾ। ਮੂਲੀ ਦਾ ਬਾਜ਼ਾਰ ਅੱਗੇ ਨਾਲੋਂ ਘਟ ਗਿਆ ਬਈ, ਮੂਲੀ ਬਹੁਤ ਆਉਣ ਲੱਗੀ ਮੰਡੀ ਦੇ ਵਿੱਚ, ਮੂਲੀ ਦਾ ਰੇਟ ਜਿਹੜਾ ਡਿੱਗ ਪਿਆ। ਬਾਕੀ ਹੋਰ ਕਾਫੀ ਵੈਰਾਈਟੀਆਂ ਆਈਆਂ, ਚੱਪੜ ਟਿੰਡੋ ਜਿਹੜਾ ਮੰਡੀ ਦੇ ਵਿੱਚ ਆਉਣਾ ਸ਼ੁਰੂ ਹੋ ਗਿਆ ਜੀ, ਉਹਦਾ ਵੀ ਰੇਟ ਦੱਸਾਂਗੇ ਤੁਹਾਨੂੰ ਕੀ ਚੱਲੀ ਜਾਂਦਾ। ਆ ਜਾਓ ਕਰਾਂ ਦੀ ਸੇਠਾਂ ਨਾਲ ਕਰਦੇ ਆ, ਆੜ੍ਹਤੀਆਂ ਨਾਲ ਕਰਦੇ ਆ ਗੱਲਬਾਤ ਵੀ ਜਿਹੜੇ ਰੇਟ ਵਗੈਰਾ ਕੀ ਚੱਲੀ ਜਾਂਦੇ ਆ। ਬਾਕੀ ਆੜ੍ਹਤੀਆਂ ਦੇ ਨੰਬਰ ਵੀ ਦੇ ਕੇ ਜਾਵਾਂਗੇ, ਤੁਹਾਡਾ ਫਾਇਦਾ ਹੋ ਜਾਣਾ ਵੀਰੋ, ਜਿਨ੍ਹਾਂ ਦੇ ਵਿਆਹ ਸ਼ਾਦੀ ਦੇ ਪ੍ਰੋਗਰਾਮ ਆ ਜਾਂ ਜਿਹਨਾਂ ਸੌਦਾ ਪੱਤਾ ਜਿਹੜੇ ਮਤਲਬ ਵੇਚਣਾ ਚਾਹੁੰਦੇ ਆ ਮੰਡੀ ਦੇ ਵਿੱਚ ਹਨਾ, ਤੇ ਘਰੇ ਬੈਠੇ ਕਿਸਾਨਾਂ ਨੂੰ ਕਈ ਪਟਾਈਆਂ ਕਰੀ ਜਾਂਦੇ ਆ ਹੁਣ ਖੇਤ ਦੇ ਵਿੱਚ, ਉਹਨਾਂ ਨੂੰ ਖੇਤਾਂ ਦੇ ਵਿੱਚ ਜਾ ਕੇ ਮੋਬਾਈਲ ਦੇ ਰੇਟ ਪਤਾ ਲੱਗ ਜਾਂਦੇ ਆ ਜੀ ਕੀ ਕੀ ਜਿਹੜੇ ਅੰਦਰ ਹੋਲਸੇਲ ਦੇ ਰੇਟ ਜਿਹੜੇ ਚੱਲੀ ਜਾਂਦੇ ਆ, ਤਾਂ ਕਿ ਉਹ ਵੇਖ ਲੈਣ ਵੀ ਕਿਹੜੀ ਮੰਡੀ ਤੇਜ਼ ਆ, ਕਿਹੜੀ ਮੰਡੀ ਵਾਲੇ ਮੰਦੀ ਚੱਲੀ ਜਾਂਦੀ ਆ। ਬਈ ਆਜੋ ਕਰਾਂ ਦੀ ਗੱਲਬਾਤ ਕਰਦੇ ਆ ਆੜ੍ਹਤੀਆਂ ਵੀਰਾਂ ਨਾਲ ਕੀ ਕੀ ਰੇਟ ਮਿੱਤਰੋ ਜਿਹੜੇ ਚੱਲੀ ਜਾਂਦੇ ਆ। ਲਓ ਜੀ, ਲਓ ਬਈ ਇੱਕ ਨੰਬਰ ਤੇ ਖੜੇ ਆ ਜੀ। ਮੂਲੀ ਦੀ ਕੁਆਲਿਟੀ ਪਹਿਲਾਂ ਚੈੱਕ ਕਰਿਓ ਜੀ, ਬਾਕੀ ਰੇਟ ਵਗੈਰਾ ਪੁੱਛਾਂਗੇ ਬਾਈਆਂ ਤੋਂ ਕੀ ਚੱਲੀ ਜਾਂਦੇ ਆ। ਲੈ ਬਈ ਇਧਰ ਮੂਲੀ ਬਹੁਤ ਘੈਂਟ ਕੁਆਲਿਟੀ ਹੈ, ਇਹ ਚੁੰਨੀ ਬਾਈ ਇਹਦੇ ਫ੍ਰੀ ਦੇਣੀ ਆ। ਲੈ ਬਈ ਮੂਲੀ ਪਹਿਲਾਂ ਚੈੱਕ ਕਰੋ ਤੁਸੀਂ, ਮਾਲ ਸ਼ਾਲ ਮੂਲੀ ਦਾ ਕਿੰਨੀਆਂ ਘੈਂਟ ਕੁਆਲਿਟੀ ਆ ਵੇਖੋ ਇਧਰ ਬਾਈ। ਉਹ ਸਿਰੇ ਦੀ ਮੂਲੀ ਪਈ ਆ, ਥੋੜੀ ਜਿਹੀ ਵੱਡੀ ਮੋਟੀ ਮੂਲੀ ਹੈਗੀ। ਤੇ ਸਾਰੇ ਰੇਟ ਪੁੱਛਦੇ ਆ ਬਾਈ ਤੋਂ, ਬਾਈ ਕੀ ਚੱਲੀ। ਬਾਈ ਕੀ ਹਾਲ ਚਾਲ ਹੈ ਜੀ? ਆਪਣਾ ਗੋਭੀ ਦਾ ਡਿਪਾਰਟਮੈਂਟ ਹੈ ਕਿ ਮੂਲੀ ਦਾ ਜੀ?
ਤਕਰੀਬਨ ਗੋਭੀ ਤੇਜ਼ ਹੈ ਜੀ, ਮੂਲੀ ਥੋੜੀ ਜਿਹੀ ਮੰਦੀ ਹੈ।
ਸਹੀ ਹੈ ਜੀ। ਕੀ ਰੇਟ ਵੇਖੀ ਬਈ ਅੱਜ ਮੂਲੀ?
ਮੂਲੀ ਸਵੇਰੇ ਪੰਦਰਾਂ ਤੋਂ ਲੈ ਕੇ ਦਸ ਰੁਪਏ ਤੱਕ ਵਿਕੀ ਮੂਲੀ।
ਸਵੇਰੇ ਵੇਖੀ ਬਾਈ ਪੰਦਰਾਂ ਤੋਂ ਲੈ ਕੇ ਦਸ ਰੁਪਏ ਤੱਕ, ਜਾਣੀ ਮੂਲੀ ਦਾ ਅੱਗੇ ਨਾਲੋਂ ਬਾਜ਼ਾਰ ਜਾਣੀ ਡਾਊਨ ਆ ਗਿਆ ਬਾਈ,
ਹਾਂਜੀ ਵੀਰ ਜੀ। ਹਾਂ, ਥੋੜਾ ਜਿਹਾ ਵੀਰ ਜੀ ਠੰਡਾ ਪੈ ਗਿਆ ਅੱਗੇ ਨਾ, ਉੱਨੀ ਇੱਕੀ ਫਰਕ ਪੈ ਗਿਆ।
ਠੰਡਾ ਪੈ ਗਿਆ ਕੰਮ।
ਹੋਰ ਠੀਕ ਠਾਕ ਸਾਰੇ ਜੀ?
ਵਧੀਆ ਵਧੀਆ, ਪੰਜ ਪੰਜ ਰੁਪਏ ਅੱਗੇ ਜਾਣੀ ਤੇਜ਼ ਸੀਗਾ ਕੰਮ, ਵੀਹ ਵੀਹ ਰੁਪਈਏ ਪੱਚੀ
ਹਾਂਜੀ, ਅੱਗੇ ਵੀਹ ਤੋਂ ਪੱਚੀ ਦੀ ਥੋੜਾ ਦੀਵਾਲੀ ਤੋਂ ਬਾਅਦ ਫਰਕ ਪੈ ਗਿਆ, ਸੌਦੇ ਦਾ ਲਿਮਟ ਵਿੱਚ ਹੋ ਗਿਆ।
ਲਿਮਟ ਲਿਮਟ ਤੋਂ ਬਾਹਰ ਹੋ ਗਈ ਚੀਜ਼।
ਪਹਿਲਾਂ ਲਿਮਟ ਤੋਂ ਬਾਹਰ ਹੋ ਗਈ ਸੀ, ਹੁਣ ਫਿਲਹਾਲ ਠੀਕ ਆ ਜਾਇਜ਼ਾ।
ਠੀਕ ਆ, ਸਹੀ ਗੱਲ ਆ ਬਾਈ ਇਧਰ। ਤੇ ਬਾਕੀ ਹੁਣ ਮੂਲੀ ਮੰਡੀ ਦੇ ਵਿੱਚ ਲਿਮਟ ਤੋਂ ਬਾਹਰ ਆਈ ਜਾਂਦੀ ਹੈ ਬਾਈ, ਕਿਉਂਕਿ ਮੂਲੀ ਆਈ ਬਹੁਤ ਜਾਂਦੀ ਹੈ ਬਾਈ ਕੁਆਲਿਟੀ ਹਨਾ।
ਹਾਂਜੀ, ਮੂਲੀ ਸਾਰੇ ਫੜਾਂ ਦੇ ਤਕਰੀਬਨ ਬਹੁਤ ਜ਼ਿਆਦਾ ਆਈ ਹੋਈ ਹੈ ਜੀ,
ਸਾਰੇ ਫੜਾਂ ਦੇ ਮੂਲੀ ਐਨ ਭਰੀ ਪਈ ਹੈ। ਪਹਿਲਾਂ ਰੇਟ ਲਿਮਟ ਤੋਂ ਬਾਹਰ ਸੀ, ਹੁਣ ਰੇਟ ਲਿਮਟ ਦੇ ਵਿੱਚ ਆ, ਪਰ ਮੂਲੀ ਲਿਮਟ ਤੋਂ ਬਾਹਰ ਹੋ ਗਈ ਬਈ ਮੰਡੀ।
ਸੌਦਾ ਓਵਰ ਬਾਹਰ ਆ।
ਲੈ ਬਈ ਇਧਰ ਗੋਭੀ ਦੀ ਕੁਆਲਿਟੀ ਚੈੱਕ ਕਰੋ, ਗੋਭੀ ਬਹੁਤ ਚਿੱਟੀ ਚਿੱਟਾ ਐਨ ਸ਼ਾਨਦਾਰ ਕੁਆਲਿਟੀ ਜਿਹੜੀ ਆਪਾਂ ਵਿਖਾਈ ਜਾਂਦੇ ਤੁਹਾਨੂੰ ਵੀਡੀਓ ਦੇ ਵਿੱਚ।
ਹਾਂਜੀ,
ਬਈ ਇਹਦਾ ਕੀ ਰੇਟ ਚੱਲਿਆ ਗੋਭੀ ਦਾ?
ਇਹ ਵੀਰੇ ਗੋਭੀ ਵਿਕੀ ਆ ਪਚਵੰਜਾ ਸੱਠ ਰੁਪਏ।
ਇਹਦਾ ਰੇਟ ਹੋਰ ਤੇਜ਼ ਹੋ ਗਿਆ।
ਹਾਂਜੀ, ਪੰਜਾਹ ਰੁਪਏ ਤੋਂ ਲੈ ਕੇ ਪਚਵੰਜਾ ਤੱਕ ਦਾ ਬਾਜ਼ਾਰ ਆ।
ਸਹੀ ਹੈ ਜੀ,
ਬਾਕੀ ਜਿਹੋ ਜਿਹਾ ਸੌਦਾ, ਗੋਭੀ ਵੀਹ ਤੋਂ ਲੈ ਕੇ ਪੰਜਾਹ ਪਚਵੰਜਾ ਤੱਕ ਦਾ ਬਾਜ਼ਾਰ ਹੈ, ਜਿਹੋ ਜਿਹੇ ਸੌਦੇ ਨੇ।
ਪਚਵੰਜਾ ਤੱਕ ਵੀ ਜਿਹੜੀ ਵਿਕੀ ਜਾਂਦੀ ਹੈ।
ਹਾਂਜੀ, ਜਿਹੜੀ ਵਿਕੀ ਜਾਂਦੀ ਆ।
ਲੈ ਬਈ ਅੱਗੇ ਪੰਤਾਲੀ ਤੱਕ ਜਿਹੜਾ ਰੇਟ ਸੀਗਾ ਦੀਵਾਲੀ ਤੋਂ ਪਹਿਲਾਂ ਦੀ ਗੱਲ ਕਰੀਏ ਨਾ ਬਈ, ਤੇ ਦਸ ਕੁ ਰੁਪਈਏ ਜਾਨੀ ਤੇਜ਼ੀ ਹੋਰ ਆ ਗਈ ਹੈ ਗੋਭੀ ਦੇ ਵਿੱਚ, ਜਾਨੀ ਪਚਵੰਜਾ ਸੱਠ ਵੀ ਵਿਕੀ ਹੈ ਬਾਈ।
ਹਾਂਜੀ ਹਾਂਜੀ, ਤਕਰੀਬਨ ਜ਼ਿਆਦਾ ਪਚਵੰਜਾ ਵਿਕੀ ਹੈ ਜੀ।
ਕੋਈ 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 ਲਿਫਾਫਾ ਵਿਕ ਗਿਆ ਹਨਾ ਪਚਵੰਜਾ ਕਿਤੇ ਨੇੜ ਤੇ ਜਿਹੜਾ ਬਾਈ ਰੇਟ।
ਹਾਂ, ਕੋਈ ਟਮਾਟਰ ਲਾ ਵਿਕਿਆ, ਬਾਕੀ ਵੀਹ ਰੁਪਏ ਵੀ ਵਿਕੀ ਹੈ, ਜਿਹੋ ਜਿਹਾ ਵੀਰ ਜੀ ਸੌਦੇ ਦੀ
ਹਾਂ ਲੈ ਬਾਈ ਸਾਰੀਆਂ ਮੰਡੀਆਂ ਦੇ ਵਿੱਚ ਹੀ ਆਪਾਂ ਹੋਰ ਵੀ ਪੰਜਾਬ ਦੀਆਂ ਮੰਡੀਆਂ ਬਾਰੇ ਗੱਲ ਕਰੀਏ ਤਾਂ ਆਲ ਓਵਰ ਗੋਭੀ ਜਿਹੜੀ ਤੇਜ਼ ਆ ਸਾਰੀ ਪੰਜਾਬ ਦੀਆਂ ਮੰਡੀਆਂ ਦੇ ਵਿੱਚ ਅਗੇਤੀ ਫਸਲ ਕੇਰਾ ਤੇਜ਼ ਆ।
ਵਿਕ ਵੀ।
ਬਾਕੀ ਜਦੋਂ ਸੀਜ਼ਨ ਆ ਗਿਆ ਹੋਰ ਉਹਦਾ ਪਤਾ ਨਹੀਂ ਬਾਈ ਕੀ ਬਣਨਾ ਜੀ।
ਹਾਂਜੀ ਵੀਰ ਜੀ, ਇਹ ਹੁਣ ਜਿਹੋ ਜਿਹਾ ਸਿਸਟਮ ਦੇ ਹਿਸਾਬ ਨਾਲ ਹੋ ਜਾਊਗਾ।
ਹਾਂਜੀ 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 ਸਹੀ ਗੱਲ ਆ ਬਾਈ।
ਇਸ ਟਾਈਮ ਹੁਣ ਸੌਦੇ ਦੀ ਸ਼ਾਰਟ ਕਰੀਏਗੀ ਜੀ।
ਲੈ ਬਾਈ ਬਾਈ ਕੋਲੇ ਆ ਗਿਆ ਇਧਰ ਮੂਲੀ ਦਾ ਤੇ ਗੋਭੀ ਦਾ ਡਿਪਾਰਟਮੈਂਟ ਮੇਨ। ਬਾਈ ਆਪਣਾ ਫੋਨ ਨੰਬਰ ਕਿੰਨਾ ਸੀਗਾ?
ਹਾਂਜੀ ਵੀਰ ਜੀ, ਬਾਨਵੇਂ ਇੱਕ ਅਠੱਤਰ ਜੀ ਜ਼ੀਰੋ ਚੁਹੱਤਰ ਨੱਬੇ ਵੀਰੇ।
ਬਾਨਵੇਂ ਇੱਕ ਅਠੱਤਰ ਜ਼ੀਰੋ ਚੁਹੱਤਰ ਨੱਬੇ, ਦੇਵਾ ਰਾਮ ਦੇਵਾ ਰਾਮ ਸੰਸ ਦੇ ਜਿੱਥੇ ਆਪਾਂ ਖੜੇ ਆਂ ਬਾਈ ਹਨਾ।
ਹਾਂਜੀ ਵੀਰੇ। ਹਾਂਜੀ, ਤਿੰਨ ਨੰਬਰ ਦੁਕਾਨ ਵੀਰੇ।
ਤੇ ਆ ਖੀਰੇ ਵੀ ਆਪਣੇ ਪਏ ਜੀ, ਇਹਨਾਂ ਦਾ ਕੀ ਰੇਟ ਚੱਲ?
ਹਾਂਜੀ ਵੀਰ ਜੀ, ਖੀਰਾ ਵੀਰੇ ਵਿਕਿਆ ਬਾਰਾਂ ਰੁਪਏ ਦਸ ਰੁਪਏ ਕਿਲੋ, ਦੇਸੀ ਲੋਕਲ ਖੀਰਾ ਵੀਰੇ।
ਦੇਸੀ ਲੋਕਲ ਖੀਰਾ ਆ ਗਿਆ ਜਿਹੜਾ, ਇਹ ਬਾਹਰ ਲਾ ਗਿਆ ਦਸ ਰੁਪਏ।
ਨਹੀਂ, ਲੋਕਲ ਨਹੀਂ, ਇਹ ਬਾਹਰਲਾ ਖੀਰਾ ਵੀਰੇ, ਬਾਰਾਂ ਤੋਂ ਲੈ ਕੇ ਦਸ ਰੁਪਏ ਤੱਕ ਵਿਕਦਾ ਪਿਆ।
ਚਾਈਨਾ ਦਾ ਹੈਗਾ ਵੀਹ ਪੱਚੀ ਦਾ ਬਾਈ ਯਾਰ ਬਾਈ।
ਚਾਈਨਾ ਦਾ ਵੀਰੇ ਤਕਰੀਬਨ ਹੋਊਗਾ ਪੱਚੀ ਕੁ ਰੁਪਏ, ਉਹ ਆਪਣੇ ਕੋਲ ਆਇਆ ਨਹੀਂ ਅੱਜ ਵੀ ਆਪਣੇ ਕੋਲ ਆ ਖੀਰਾ।
ਠੀਕ ਆ, ਇਹ ਹੈਗਾ ਹਨਾ।
ਹਾਂਜੀ ਵੀਰ ਜੀ,
ਲੈ ਬਈ ਬਾਰਾਂ ਤੋਂ ਲੈ ਕੇ ਪੰਦਰਾਂ ਰੁਪਏ ਤੱਕ ਠੰਡ ਦੇ ਵਿੱਚ ਖੀਰੇ ਦਾ ਰੇਟ। ਵੈਸੇ ਜੇ ਗੱਲ ਕਰੀਏ ਕਿਉਂਕਿ ਖੇਤੀ ਘਟ ਜਾਂਦੀ ਹੈ ਉਹਦੇ ਕਰਕੇ ਰੇਟ ਵੱਧ ਜਾਂਦਾ, ਪਰ ਠੰਡ ਦੇ ਵਿੱਚ ਖੀਰੇ ਖਾਂਦੇ ਵੀ ਘੱਟ ਆ ਬਾਈ ਹਨਾ, ਖਾਂਦੇ ਵੀ ਘੱਟ ਆ ਉਹਦੇ।
ਖਾਂਦੇ ਘੱਟ ਜਾਂਦੇ। ਹਾਂਜੀ ਵੀਰ ਜੀ, ਲਾਗਤ ਘੱਟ ਜਾਂਦੀ ਹੈ ਇਹਦੀ ਵੀਰ ਜੀ, ਤੇ ਗਰਮੀ ਵਿੱਚ ਤਾਂ ਨਾਰਮਲ ਖਾਣਾ ਪੈਂਦਾ ਜਾਂ ਵਰਤਿਆ ਜਾਂਦਾ, ਉਦੋਂ ਖੇਤੀਬਾੜੀ ਹੁੰਦੀ ਆ, ਰੇਟ ਇੰਨਾ ਕੁ ਰਹਿੰਦਾ ਵੀਰ ਜੀ।
ਸਹੀ ਆ ਬਾਈ। ਹਾਂਜੀ ਹਾਂਜੀ, ਪਰ ਉਦੋਂ ਖੇਤੀ ਵਾਲੀ ਹੁੰਦੀ ਆ, ਰੇਟ ਦਾ ਇੰਨਾ ਕੀ ਰਹਿੰਦਾ ਬਾਈ ਹਨਾ, ਮਾਮੂਲੀ ਗੱਲ ਆ। ਲੈ ਬਾਈ ਮੂਲੀ ਦਾ, ਗੋਭੀ ਦਾ ਤੇ ਖੀਰੇ ਦਾ ਰੇਟ ਦਾ ਤਾਂ ਠੀਕ ਆ ਬਾਈ ਜੀ, ਬਹੁਤ ਬਹੁਤ ਮਿਹਰਬਾਨੀ।
ਠੀਕ ਆ ਵੀਰ ਜੀ, ਓਕੇ ਵੀਰੇ।
ਲਓ ਬਾਈ ਆ ਜਾ ਕਰਾਂ ਦੀ ਹੋਰ ਵੈਰਾਈਟੀਆਂ ਵੇਖਦੇ। ਲੈ ਬਾਈ ਗਾਜਰਾਂ ਵੀ ਆਉਣੀਆਂ ਸ਼ੁਰੂ ਹੋ ਗਈਆਂ ਮੰਡੀ ਦੇ ਵਿੱਚ। ਆਹ ਗਾਜਰ ਪਾਈ ਬਾਈ, ਬਾਈ ਆਹ ਕਿਹੜੇ ਕਿੱਥੋਂ ਆਈ ਹੈ ਗਾਜਰ?
ਇਹ ਗਾਜਰ ਅਮਰਜੀਤ ਵੀਰ ਕੋਲ ਜਾਓ।
ਠੀਕ ਹੈ ਬਾਈ। ਲੈ ਬਾਈ ਇਧਰਲੇ ਪਾਸੇ ਨਾਲ ਬਾਈ ਦੇ ਨਾਲ ਗੱਲਬਾਤ ਕਰਦੇ ਆ ਵੀ ਗਾਜਰ ਜਿਹੜੀ ਕਿਹੜੀ ਕੁਆਲਿਟੀ ਆ ਗਈ ਹੈ ਜੀ। ਲਓ ਜੀ ਇਧਰ ਲਓ ਬਾਈ। ਹੋਰ ਜੀ ਖੰਨਾ ਸਾਹਿਬ ਕੀ ਹਾਲ ਹੈ ਜੀ?
ਕੀ ਹਾਲ ਹੈ ਵੀਰ ਜੀ? ਹੋਰ ਸ਼ੁਕਰ ਹੈ।
ਵਧੀਆ ਜੀ। ਕਹਿਣਾ ਤਾਂ ਲੈ ਬਾਈ ਗਾਜਰਾਂ ਆਉਣੀਆਂ ਸ਼ੁਰੂ ਹੋ ਗਈਆਂ, ਕੇਰਾ ਫਿਲਹਾਲ ਦੋ ਕੁ ਲਿਫਾਫੇ ਪਏ ਆ।
ਇਹ ਗਾਜਰ ਵੀਰੇ ਹੈ ਕ- ਇਹ ਕੱਲ ਦਾ ਮਾਲ ਆ।
ਸਹੀ ਹੈ ਜੀ।
ਕਾ ਗਾਹਕ
ਤੇ ਅੱਜ ਨਹੀਂ ਆਇਆ ਮਾਲ ਜੀ ਤਾਜ਼ਾ ਗਾਜਰ?
ਗਾ ਨਹੀਂ ਆ, ਫਰੈਸ਼ ਨਹੀਂ ਆਇਆ, ਪਰ ਇਹ ਥੋੜਾ ਬਹੁਤ ਆਇਆ ਮਾਰਕੀਟ 'ਚ ਆਇਆ। ਤੇ ਕੋਈ ਛਠ ਪੂਜਾ ਕਰਕੇ ਤਾਂ ਜਿਹੜਾ ਬਿਹਾਰੀ ਗਾਹਕ ਹੈ, ਇਹ ਤਕਰੀਬਨ ਜੱਟ ਮੰਡੀ 'ਚ ਬੰਦੇ ਹੈ ਨਹੀਂ, ਨਿਕਲ ਗਏ ਨੇ, ਵਾਪਸ ਮੁੜ ਗਏ ਨੇ ਪਿੰਡਾਂ 'ਚ ਆਪਣੇ।
ਹਾਂਜੀ ਹਾਂ, ਬੰਦੇ ਹੈ ਨਹੀਂ,
ਇਹਨਾਂ ਦੇ ਛਠ ਪੂਜਾ ਚੱਲਣੀ ਆ, ਛਠ ਪੂਜਾ ਕਰਕੇ ਤਾਂ ਗਾਹਕ ਘਟਿਆ ਪਿਆ ਜੱਟ ਮੰਡੀਆਂ 'ਚ, ਤੇ ਮੈਨੂੰ ਲੈਣੇ ਦਾ ਗਾਹਕ ਨੇ ਆ, ਅਸੀਂ ਤਾਂ ਸੌਦਾ ਮੰਗਾ ਕੇ ਦੇ ਦੇਣਾ ਬਸ।
ਵਾਪਸ ਮੁੜ ਗਏ। ਸਹੀ ਹੈ ਜੀ, ਹਾਂਜੀ, ਸਹੀ ਹੈ।
ਲੈ
ਇੱਕ ਤਾਂ ਇੱਕ ਜੱਟਾਂ ਮੰਡੀ ਜਿਵੇਂ ਲੱਗਦੀ ਇੱਧਰ, ਉਹਦੇ ਕਰਕੇ ਇੱਥੇ ਫਰਕ ਪੈਂਦਾ ਗਾਹਕ ਦਾ ਜੀ ਕਿ ਨਹੀਂ? ਉਹਦਾ ਕੋਈ ਫਰਕ ਨਹੀਂ ਪੈਂਦਾ,
ਨਹੀਂ ਨਹੀਂ, ਉਹਨਾਂ ਕੋਈ ਫਰਕ ਨਹੀਂ, ਉਹਨਾਂ ਨੇ ਪਰਚੂਨ ਵੇਚਣਾ ਜੀ, ਉਹਨੇ ਉਹਦੇ ਕਿਲੋ ਕਿਲੋ ਵੇਚਣਾ ਤੇ ਇਕੱਠਾ ਵਿਕਣਾ।
ਉੱਥੇ ਪਰਚੂਨ ਨਹੀਂ ਵਿਕਦਾ, ਇੱਥੇ ਕੱਟਾ ਵਿਕਣਾ।
ਬਿਲਕੁਲ ਬਿਲਕੁਲ
ਇੱਥੇ ਜਿਵੇਂ ਹਰੇਕ ਬਾਈ ਬਦਲਣਾ, ਜਗ੍ਹਾ ਬਦਲ ਜਾਂਦੀ ਹੈ, ਜੱਟਾਂ ਮੰਡੀ ਰੋਜ਼ ਲੱਗਦੀ ਹੈ ਖੰਨੇ ਮੰਡੀ ਦੇ ਵਿੱਚ ਹਨਾ।
ਬਿਲਕੁਲ ਬਿਲਕੁਲ ਲੱਗਦੇ
ਪਰ ਹੁੰਦੇ ਵੀਰ ਭਰਾ ਰੇਹੜੀਆਂ ਵਾਲੀ ਹੈ ਜ਼ਿਆਦੇ ਜੀ, ਮੈਂ ਤਾਂ ਕਿਸਾਨ ਘੱਟ ਵੇਖਿਆ, ਵੈਸੇ ਆਉਂਦੇ ਹੋਣਗੇ
ਨਹੀਂ। ਹੋਰ ਸਾਰੇ ਆਉਂਦੇ ਨੇ, ਕਿਸਾਨ ਵੀ ਹੈਗੇ, ਰੇਹੜੀ ਵਾਲੇ ਵੀ ਹੈਗੇ ਨੇ।
ਸਾਰੇ ਆਉਂਦੇ।
ਗਰੀਬ ਬੰਦਾ ਤਾਂ ਰੋਟੀ ਤਾਂ ਖਾਊਗਾ ਕਿਸੇ ਪਾਸੇ, ਪਰਮਾਤਮਾ ਸਭ ਦਾ ਹੀਲਾ ਕਰੂਗਾ।
ਹਾਂਜੀ, ਸਹੀ ਗੱਲ ਆ ਹਨਾ, ਸਹੀ ਆ। ਇਹਨਾਂ ਨੂੰ ਵੀ ਵਿਚਾਰਿਆਂ ਨੂੰ ਆਸ ਹੁੰਦੀ ਹੈ ਵੀ ਉੱਥੇ ਯਾਰ ਮਾਲ ਸ਼ਾਲ ਸਾਡਾ ਵਿਕ ਜੇ।
ਬਿਲਕੁਲ ਬਿਲਕੁਲ ਵੀ ਆ ਸਹੀ, ਆ ਆ ਸਹੀ। ਹਾਂਜੀ ਹਾਂਜੀ,
ਸਹੀ ਆ। ਪਰ ਇੱਕ ਇੱਥੇ ਚੀਜ਼ ਬਹੁਤ ਵਧੀਆ ਜਿਹੜੀ ਮੰਡੀ ਲੱਗ ਜਾਂਦੀ, ਜਿੱਥੇ ਘਰ ਆ ਲੋਕਾਂ ਦੇ ਨਾ, ਨੇੜੇ ਪਹੁੰਚ ਹੋ ਜਾਂਦੀ ਹੈ ਜੀ, ਦੂਰ ਨਹੀਂ ਜਾਣਾ ਪੈਂਦਾ।
ਬਿਲਕੁਲ ਪਹੁੰਚ ਹੋ ਜਾਂਦਾ। ਬਿਲਕੁਲ ਬਿਲਕੁਲ, ਬਸ ਕੰਟਰੋਲ ਰੇਟ ਦਾ ਮਾਲ ਮਿਲ ਜਾਂਦਾ।
ਸਹੀ ਹੈ ਜੀ। ਲੈ ਬਈ ਹਾਂ, ਤੇ ਗਾਜਰ ਦੀ ਕੁਆਲਿਟੀ ਆਈ ਕਿੱਥੋਂ ਸੀ ਬਾਈ ਕੱਲ? ਜਿਵੇਂ ਰਾਜਸਥਾਨ ਵਾਲਾ ਮਾਲ ਆ ਬਾਈ, ਹਲੇ ਪੰਜਾਬ ਵਾਲੀ ਗਾਜਰ ਜਿਹੜੀ ਸ਼ੁਰੂ ਨਹੀਂ ਹੋਈ, ਉਹ ਇਦੋਂ ਵੀ ਲਾਲੀ ਜਾਊਗੀ ਪੂਰੀ।
ਇਹ ਰਾਜਸਥਾਨ ਦੇ ਮਾਲ ਨੇ, ਉਹ ਹਜੇ ਨਹੀਂ ਹੋਈ, ਉਹ ਆਊਗੀ ਪਰ ਲੇਕਿਨ ਪਾਣੀ ਖਰਾਬ ਹੋ ਗਏ ਨਾ, ਗੋਭੀ ਖਰਾਬ ਹੋ ਗਈ, ਗਾਜਰ ਖਰਾਬ ਹੋ ਗਈ, ਲੇਟ ਲੇਟ ਹੋ ਗਈ, ਮਹੀਨਾ ਮਹੀਨਾ ਡੇਢ ਡੇਢ ਮਹੀਨਾ ਲੇਟ ਹੋ ਗਈ, ਮਟਰ ਵੀ ਲੇਟ ਆ, ਸਾਰਾ ਕੰਮ ਲੇਟ ਅੱਗੇ ਪਿੱਛੇ ਹੋਇਆ।
ਹਾਂਜੀ, ਅੱਛਾ ਜੀ, ਮਹੀਨਾ ਮਹੀਨਾ ਲੇਟ ਹੋ। ਹਾਂ, ਤੇ ਕੀ ਕੀ ਰੇਟ ਹੈ ਇਹਦਾ? ਕੀ ਰੇਟ ਹੈ ਵੈਸੇ ਚੰਗੀ?
ਇਹ ਤਕਰੀਬਨ ਵਧੀਆ ਮਾਲ ਜਿਹੜੇ ਹੈਗੇ ਤਕਰੀਬਨ ਪੈਂਤੀ ਰੁਪਏ, ਚਾਲੀ ਰੁਪਏ ਕੱਲ੍ਹ ਤਾਂ
ਹਾਂ, ਤੇ ਜਿਵੇਂ ਇਹ ਖਰਾਬ ਇਹਦਾ ਹੁਣ ਵੀਹ ਪੰਦਰਾਂ ਵੀਹ,
ਬਸ ਜਿਵੇਂ ਕੋਈ ਦੇਣਾ ਤਾਂ ਪੈਣਾ, ਸੌਦਾ ਨਹੀਂ ਖਰਾਬ ਹੋ ਜਾਣੀ ਹੈ ਤਾਂ, ਨਹੀਂ ਵੇਚਣੀ ਪੈਣੀ ਹੈ ਤਾਂ।
ਹਾਂ ਵੈਸੇ ਰੇਟ ਹੈਗਾ ਪੈਂਤੀ ਚਾਲੀ ਦਾ ਚੰਗਾ ਜੀ।
ਹਾਂ, ਪੈਂਤੀ ਵਧੀਆ ਮਾਲ ਦਾ ਹੈਗਾ।
ਲੈ ਬਈ, ਬਾਈ ਦਾ ਨੰਬਰ ਵੀ ਦੇ ਕੇ ਜਾਵਾਂਗੇ। ਟਮਾਟਰ ਵੇਖੋ ਪਹਿਲਾਂ ਘੈਂਟ ਕੁਆਲਿਟੀ। ਇੱਕ ਗੱਲ ਹੋਰ ਸੁਣ ਲਓ, ਜਿਵੇਂ ਆਹ ਰੇਟ ਦੱਸੀ ਜਾਂਦੇ ਆ ਬਾਈ ਹਨਾ, ਹੋਲਸੇਲ ਦੇ ਰੇਟ ਆ। ਆਹ ਜਿਵੇਂ ਪੰਡ ਬੰਨੀ ਪਈ ਆ ਵੀਹ ਕਿਲੋ ਦੀ, ਇਕੱਠੀ ਲੈਣੀ ਪੈਣੀ ਆ ਬਾਈ। ਆਹ ਜਿਵੇਂ ਪੰਦਰਾਂ ਕਿਲੋ ਦਾ ਕਰੇਟ ਪਿਆ ਗਿਆ, ਵੀਹ ਕਿਲੋ ਅਠਾਰਾਂ ਕਿਲੋ ਦਾ ਕਰੇਟ ਪਿਆ, ਇਹ ਵੀ ਤੁਹਾਨੂੰ ਇਕੱਠਾ ਲੈਣਾ ਪੈਂਦਾ ਬਾਈ। ਇਹ ਇਕੱਠੇ ਦੇ ਰੇਟ ਆ, ਜਾਨੀ ਕਿਲੋ ਦੇ ਹਿਸਾਬ ਨਾਲ ਦੱਸੀ ਜਾਂਦੇ ਆ, ਪਰ ਇਹ ਤੁਸੀਂ ਗੁਣਾ ਵੰਡੋ ਤੁਸੀਂ ਕਰ ਲਿਆ ਕਰੋ।
ਹੂੰ ਗਾਜਰ ਉਹ ਬਾਊ ਕੋਲ
ਜੇ ਅਠਾਰਾਂ ਪੰਦਰਾਂ ਕਿਲੋ ਵਜਨ ਆ, ਪੰਦਰਾਂ ਗੁਣਾ ਜੇ ਪੱਚੀ ਰੁਪਏ ਰੇਟ ਆ, ਤੇ ਉਹਨੇ ਦਾ ਬਾਈ ਇਹ ਕਰੇਟ ਸਾਰਾ ਇਕੱਠਾ ਲੈਣਾ ਪਊਗਾ ਨਾ ਬਾਈ। ਬਾਈ ਇਹ ਟਮਾਟਰ ਦਾ ਕੀ ਰੇਟ ਚੱਲਿਆ ਜੀ?
ਵਧੀਆ ਮਾਲ ਹੈਗਾ ਸੋਲਾਂ ਤੋਂ ਲੈ ਕੇ ਵੀਹ ਰੁਪਏ ਤੱਕ।
ਸੋਲਾਂ ਤੋਂ ਲੈ ਕੇ ਵੀਹ ਰੁਪਏ। ਇਹਦਾ ਬਾਜ਼ਾਰ ਥੱਲੇ ਨਹੀਂ?
ਹਾਂ, ਜਿਹੜੇ ਮੀਡੀ ਜਿਹੜੇ ਮੀਡੀਅਮ ਹੈ, ਇਸ ਤੋਂ ਛੋਟਾ ਮਾਲ ਉਹ ਹੈ ਤਕਰੀਬਨ ਅੱਠ ਦਸ ਰੁਪਏ ਕਿਲੋ।
ਨਹੀਂ, ਬਾਜ਼ਾਰ ਥੱਲੇ ਆ ਗਿਆ ਤਾਂ ਜਿਵੇਂ ਪੱਚੀ ਸੀ ਪਹਿਲਾਂ, ਪੱਚੀ ਪੱਚੀ।
ਚੱਲੇ ਤੁਹਾਨੂੰ ਦੱਸਿਆ ਨਹੀਂ, ਗਾਹਕ ਹੈ ਨਹੀਂ ਮੰਡੀ, ਛਠ ਪੂਜਾ ਕਰੇ ਬੰਦਾ, ਗਾਹਕ ਆ ਨਹੀਂ ਰਿਹਾ ਪੂਰਾ, ਪ੍ਰੋਪਰ ਆ ਨਹੀਂ ਰਿਹਾ, ਮਾਲ ਜ਼ਿਆਦਾ ਮੰਡੀ 'ਚ ਤੇ ਗਾਹਕ ਹੈ ਨਹੀਂ।
ਹਾਂ, ਗਾਹਕ ਆ ਨਹੀਂ ਰਿਹਾ, ਪਰ ਗੋਭੀ ਤੇਜ਼ ਹੋਈ ਜਾਂਦੀ ਬਾਈ।
ਤੇਜ਼ ਸੀ, ਹੁਣ ਨਹੀਂ ਹੈ।
ਅੱਜ ਤਾਂ ਕਹਿੰਦੇ ਵੀ ਫਿਰ ਵੀ ਪਚਵੰਜਾ ਦੇ ਨੇੜੇ ਤੇੜੇ ਵੇਚ ਗਈ।
ਪੰਤਾਲੀ ਹੈਗੇ ਜਿਹੜੀਆਂ ਥੋੜੇ ਉੱਨੀ ਕੀ ਮਾਲ ਹੈਗੇ ਪੱਚੀ ਵੀਹ ਪੱਚੀ ਰੁਪਏ ਤੀਹ ਰੁਪਏ, ਵਧੀਆ ਮਾਲ ਹੈਗਾ ਪੰਤਾਲੀ ਪੰਜਾਹ ਰੁਪਏ।
ਹਾਂ ਹੂੰ ਪੰਤਾਲੀ ਪੰਜਾਹ ਰੁਪਈਏ ਚੰਗਾ ਰੇਟ ਬਾਈ, ਠੀਕ ਆ ਗੋਭੀ ਦਾ ਰੇਟ।
ਹਾਂ, ਮਤਲਬ ਫਿਰ ਵੀ ਠੀਕ ਹੈ, ਚਲੋ ਜ਼ਿਮੀਂਦਾਰ ਦਾ ਕੋਈ ਬਣ ਜੂਗਾ, ਚਲੋ ਵਿਚਾਰ।
ਸਹੀ ਹੈ ਜੀ। ਲੈ ਬਈ ਟਮਾਟਰ, ਹਾਂ ਲੈ ਸਹੀ ਹੈ ਜੀ।
ਹਾਂਜੀ ਹਾਂਜੀ, ਮਿਹਨਤ ਬਹੁਤ ਹੈ ਜ਼ਿਮੀਂਦਾਰ, ਤਪੱਸਿਆ ਹੀ ਹੈ ਇੱਕ ਜ਼ਿਮੀਂਦਾਰ ਵਾਸਤੇ।
ਲੈ ਬਈ ਟਮਾਟਰ ਦਾ ਰੇਟ ਵੀਹ ਰੁਪਈਏ ਦੇ ਨੇੜੇ ਤੇ। ਆ ਮਿਰਚ ਬਹੁਤ ਘੈਂਟ ਕੁਆਲਿਟੀ ਹੈ ਬਾਈ, ਇਹਨਾਂ ਦਾ ਕੀ ਰੇਟ ਰਹਿ ਗਿਆ?
ਹਾਂਜੀ, ਮਿਰਚ, ਇਹ ਮਿਰਚ ਹੈਗੀ ਤਕਰੀਬਨ ਆਪਣੀ ਬਰੇਲੀ ਦਾ ਮਾਲ ਹੈ ਜੀ।
ਸਹੀ ਹੈ ਜੀ। ਇਹਨਾਂ ਦਾ ਬਾਜ਼ਾਰ ਕੀ ਰਿਹਾ ਬਾਈ?
ਹਾਂਜੀ ਹਾਂਜੀ, ਇਹ ਪੈਂਤੀ ਰੁਪਏ ਤੇ
ਲੈ ਬਾਈ ਪੈਂਤੀ ਪੈਂਤੀ ਰੁਪਈਏ ਜਿਹੜਾ ਬਰੇਲੀ ਦਾ ਮਾਲ ਜਿਹੜਾ ਬਾਈ ਹੈ ਨਾ, ਹਰੀ ਮਿਰਚ ਜਿਹੜੀ ਕੜੱਤਣ ਵਾਲੀ, ਸੌਦਾ ਬਚਿਆ ਪਿਆ।
ਸੌਦਾ ਸੌਦਾ ਬਚਿਆ ਪਿਆ, ਗਾਹਕ ਨਹੀਂ ਹੈਗਾ।
ਆਪਣਾ
ਜਾਂ ਟਾਈਮ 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 ਦੇਖ ਲਓ, ਤਕਰੀਬਨ ਲਮਸਮ ਨਾਲ ਪੌਣੇ ਪੌਣੇ ਅੱਠ ਹੋ ਗਏ ਤੇ ਤੇ ਤਕਰੀਬਨ ਅੱਧਾ ਪੌਣਾ ਘੰਟਾ ਹੋਰ ਹੋਣੀ ਮੰਡੀ।
ਟਾਈਮ ਹੋ ਗਿਆ ਬਾਈ ਲੈ ਸੱਤ ਵੱਜ ਗਏ ਤੇ ਪੰਤਾਲੀ ਮਿੰਟ ਹੋ ਗਏ, ਪੌਣੇ ਅੱਠ ਹੋ ਗਏ ਜਿਹੜਾ। ਤੇ ਸੌਦਾ ਵੇਲੇ ਇਧਰ ਮੂਲੀ ਵੀ ਪਈ ਹੈ, ਇਧਰ ਵਾਲੇ ਮਿਰਚਾਂ ਵੀ ਵੇਖ ਲਓ ਕਿੰਨੀ ਤਾਦਾਦ ਦੇ ਵਿੱਚ ਪਈਆਂ ਬਈ, ਸਾਰੀ ਮੰਡੀ ਮਾਲ ਭਰਿਆ ਪਿਆ।
ਮਿਰਚ ਪਈਆਂ ਨੇ, ਗਾਹਕ ਸਾਰੀ ਮੰਡੀ ਭਰਿਆ ਪਿਆ, ਮਾਲ ਬਚਿਆ ਪਿਆ ਬਚਿਆ ਪਿਆ।
ਹਾਂ, ਗਾਹਕ ਬਾਈਆਂ ਦੇ ਠੀਕ ਠੀਕ ਆ, ਨਾਰਮਲ ਆ।
ਬਿਲਕੁਲ, ਹੂੰ ਹੂੰ
ਸਵੇਰੇ ਜ਼ਰੂਰ ਕੁਰਬਲ ਕਰੋ ਤੁਸੀਂ, ਪਰ ਇਸ ਟਾਈਮ ਵਾਲੇ ਗਾਹਕ ਘੱਟ ਹੈ ਜੀ।
ਬਿਲਕੁਲ ਬਿਲਕੁਲ।
ਨੰਬਰ ਕਿੰਨਾ ਸੀ ਆਪਣਾ ਜੀ?
ਨੜਿਨਵੇਂ ਅੱਠ ਬਿਆਸੀ ਉਨਾਹਠ ਜ਼ੀਰੋ ਜ਼ੀਰੋ ਛੇ,
ਨੜਿਨਵੇਂ ਅੱਠ ਬਿਆਸੀ ਉਨਾਹਠ ਜ਼ੀਰੋ ਜ਼ੀਰੋ ਛੇ ਬਾਈ ਦਾ ਨੰਬਰ ਹੈ। ਠੀਕ ਹੈ ਬਾਈ ਜੀ, ਦੇਵਾ ਰਾਮ ਐਂਡ ਸਨਜ਼ ਬਾਈ।
ਦੇਵਾਰਾਮ ਦੇਵਾਰਾਮ ਸਰ।
ਅੱਗੇ ਚੱਲਦੇ ਹੋਰ ਵੈਰਾਈਟੀਆਂ ਵਿਖਾਉਂਦੇ, ਜਿਵੇਂ ਟਮਾਟਰ ਸੀ, ਮਿਰਚਾਂ ਸੀ, ਤੇ ਹੋਰ ਕਾਫੀ ਜਿਹੜੀਆਂ ਵੈਰਾਈਟੀਆਂ ਆਹ ਪਈ ਬਾਈ ਗਾਜਰ ਜਿਹੜੀ ਕੱਲ ਦਾ ਮਾਲ ਆ ਪਿਆ ਉਧਰ ਲਿਫਾਫੇ 'ਚ ਪਾ ਪਾ ਵੀ ਵੇਚਣੀ ਪੈਂਦੀ ਆ, ਕਿਉਂਕਿ ਕਈ ਵਾਰੀ ਗੱਟਾ ਇਕੱਠਾ ਲੈਣਾ ਨਹੀਂ ਪੈਂਦਾ, ਲੈ ਲੈ ਨਹੀਂ ਸਕਦਾ ਕੋਈ ਹਨਾ, ਤੇ ਇਕੱਠਾ ਗੱਟਾ ਵੇਚਣਾ ਹੁੰਦਾ ਪਰ ਲਿਫਾਫੇ ਦੇ ਵਿੱਚ ਮੁੜ ਕੇ ਮਾਲ ਛਾਲ ਪਾ ਕੇ ਵੇਚਣਾ ਪੈਂਦਾ। ਇੱਧਰ ਜਿਵੇਂ ਲਿਫਾਫੇ ਪਾਏ ਪਏ ਵੀ ਯਾਰ ਕੇਰਾ ਮਾਲ ਕੱਢ ਦਈਏ ਬਾਈ ਕਿਸੇ ਹਿਸਾਬ ਨਾਲ ਹਨਾ, ਜੇ ਤਾਂ ਗੱਟਾ ਲੈਂਦਾ ਅਗਲਾ ਇਕੱਠਾ ਗੱਟਾ ਚਕਾ ਦਈਦਾ, ਨਹੀਂ ਫਿਰ ਇਹਨਾਂ ਨੂੰ ਲਿਫਾਫਿਆਂ 'ਚ ਭਰ ਭਰ ਕੇ ਵੇਚਣਾ। ਕੀ ਹਾਲ ਹੈ ਸੇਠ ਸਾਹਿਬ ਜੀ? ਹੋਰ ਕਾਇਮ ਹੈ ਜੀ ਸਿਹਤ? ਲੈ ਬਈ ਇੱਧਰ ਪਈ ਆ ਗਾਜਰ, ਬਹੁਤ ਘੈਂਟ ਕੁਆਲਿਟੀ ਹੈ ਨਾ। ਇਹ ਕੱਲ ਦਾ ਮਾਲ ਹੈ ਜੀ ਵੈਸੇ?
ਇਹ ਕੱਲ੍ਹ ਦਾ ਮਾਲ ਹੈ, ਛਠ ਪੂਜਾ ਕਰਕੇ ਗਾਹਕ ਨਹੀਂ ਸੀਗਾ, ਇਸ ਕਰਕੇ ਮਾਲ ਹੋ ਗਿਆ।
ਹਾਂ, ਉਹਦੇ ਕਰਕੇ ਕੁਆਲਿਟੀ ਥੋੜੀ ਜਿਹੀ ਉਹ ਹੋ ਗਈ ਹੈ ਨਾ। ਲੈ ਬਾਈ, ਤੇ ਇਹਨਾਂ ਦਾ ਰੇਟ ਵਗੈਰਾ ਕਿੰਨਾ ਦੱਸਿਆ ਜੀ?
ਰੇਟ ਤਕਰੀਬਨ ਵਿਕੇ ਜੀ ਵੀਹ ਤੋਂ ਲੈ ਕੇ ਪੰਜਾਹ ਪਚਵੰਜਾ ਤੱਕ।
ਵੀਹ ਤੋਂ ਲੈ ਕੇ ਪੰਜਾਹ, ਟੌਪ ਦਾ ਜਿਹੜਾ ਪੰਜਾਹ ਪਚਵੰਜਾ ਆ ਜਿਵੇਂ ਬਾਈ ਹਨਾ ਕੁਆਲਿਟੀ ਉਹ ਜੀ ਆ ਗਈ ਆ ਜੀ। ਤੇ ਵੈਸੇ ਚੰਗੀ ਦਾ ਰੇਟ ਹੈਗਾ ਪੰਜਾਹ ਪਚਵੰਜਾ ਨੇੜੇ ਤੇੜੇ ਬਾਈ ਹੁਣੀ ਦੱਸੀ ਜਾਂਦੇ ਆ। ਵੇਲੋ ਵਾਲੇ ਗਾਜਰ ਹੁਣੇ ਸ਼ੁਰੂ ਹੋਈ ਵਾਲੇ, ਤੇ ਲਾਲੀ ਚ ਨਹੀਂ ਗਈ ਪੂਰੀ ਗਾਜਰ, ਰਾਜਸਥਾਨ ਵਾਲੀ ਸਾਈਡ ਦੀ ਹੋਊਗੀ, ਕਿਉਂਕਿ ਉਧਰਲੇ ਪਾਸੇ ਇਹੋ ਜਿਹੀ ਕੁਆਲਿਟੀ ਆਉਂਦੀ ਹੁੰਦੀ ਆ। ਜੇ ਪੰਜਾਬ ਵਾਲੀ ਗਾਜਰ ਗਾਹ ਸ਼ੁਰੂ ਹੋ ਗਈ, ਐ ਲਾਲੀ ਚ ਗਾਜਰ ਜਿਹੜੀ ਆਉਣੀ ਸਟਾਰਟ ਹੋ ਜਾਣੀ ਆ ਬਾਈ। ਹਾਂਜੀ ਹਾਂ, ਲੈ ਬਾਈ ਆਹ ਰੇਟ ਜਿਹੜੇ ਮਿੱਤਰੋ ਇਧਰ ਚੱਲੀ ਜਾਂਦੇ ਆ ਜੀ।
ਨਹੀਂ ਨਹੀਂ ਕੁਛ ਨਹੀਂ।
ਤੇ ਬਾਕੀ ਨੰਬਰ ਬਾਈ ਦਾ ਆਈ ਗਿਆ, ਕਨੈਕਟ ਜਦੋਂ ਮਰਜ਼ੀ ਕਰ ਲਿਓ ਜੀ। ਤੇ ਬਾਕੀ ਇਧਰ ਪੇਠਾ ਬਹੁਤ ਘੈਂਟ ਕੁਆਲਿਟੀ, ਇੱਧਰ ਵੇਖੋ ਜੀ ਪੇਠਾ ਬਹੁਤ ਕੁਆਲਿਟੀ ਦੇ ਵਿੱਚ ਆਈ ਜਾਂਦਾ ਜੀ। ਤੁਹਾਨੂੰ ਇਹਦਾ ਵੀ ਰੇਟ ਦੱਸਦੇ ਆ ਬਾਈਆਂ ਨਾਲ ਗੱਲਬਾਤ ਕਰਕੇ। ਤੇ ਖੀਰਾ ਚੈਨਾ ਖੀਰਾ ਪਿਆ ਨਾ, ਉਧਰ ਦੇਸੀ ਖੀਰਾ ਪਿਆ ਸੀ, ਇੱਧਰ ਪਿਆ ਜੀ ਚੈਨਾ ਖੀਰਾ ਬਾਈ। ਹੋਰ ਬਾਈ ਕੀ ਹਾਲ ਚਾਲ ਹੈ ਜੀ? ਸੇਠ ਸਾਹਿਬ ਠੀਕ ਹੈ ਜੀ?
ਠੀਕ ਹੈ ਜੀ।
ਹੱਥ ਤਾਂ ਮਿਲਾ ਯਾਰ। ਹੋਰ ਬਾਈ ਕੀ ਹਾਲ ਚਾਲ ਆ? ਠੀਕ ਠਾਕ? ਹੋਰ ਸੇਠ ਸਾਹਿਬ ਠੀਕ ਹੈ ਜੀ? ਸਿਹਤਾਂ ਦੱਸੋ ਆਪਣੀਆਂ, ਕਿਵੇਂ ਰਹਿੰਦੇ ਆ ਕਿ ਸਾਨੂੰ ਹੀ ਵਹਿਮ ਆ? ਲੈ ਬਈ ਮਟਰ ਤੁਸੀਂ ਲੱਭਦੇ ਹੁੰਦੇ ਆ, ਮਟਰ ਨਹੀਂ ਆਉਂਦਾ ਮੰਡੀ 'ਚ, ਮਟਰ ਨਹੀਂ ਆਉਂਦਾ। ਆਹ ਬਾਈਆਂ ਕੋਲੇ ਪਿਆ ਜੀ ਹਰਾ ਹਰਾ ਮਟਰ ਗਚਾਰ, ਇਹਦਾ ਰੇਟ ਬੜਾ ਤੇਜ਼ ਆਊਗਾ। ਤੇ ਹਾਂਜੀ ਅੱਛਾ, ਰੇਟ ਇਹਦਾ ਥੱਲੇ ਆ ਗਿਆ ਜੀ
ਸੌ ਰੁਪਏ ਰਹਿ ਗਿਆ ਬਾ, ਸੌ ਰੁਪਏ ਰਹਿ ਗਿਆ ਮਟਰ। ਠੀਕ ਆ, ਕੁਆਲਿਟੀ ਨਹੀਂ ਵਧੀਆ, ਸੌ ਰੁਪਏ, ਇੱਕ ਸੌ ਦਸ ਰੁਪਏ ਵਿਕਿਆ।
ਸੌ ਇੱਕ ਸੌ ਦਸ ਰੁਪਏ ਕਿਲੋ ਜਿਹੜਾ ਮਟਰ ਦਾ ਭਾਅ ਹੋਲਸੇਲ ਦਾ ਨਾਲੇ ਬਾਈ ਇਹ।
ਆ ਆ ਵੀ ਆ ਵੀ ਕੁਆਲਿਟੀ, ਆ ਵੀ ਕੁਆਲਿਟੀ
ਹਾਂ, ਇੱਕ ਇੱਧਰ ਇੱਧਰ ਆ ਗਈ ਕੁਆਲਿਟੀ ਜੀ ਹਨਾ। ਤੇ ਵੈਸੇ ਟੌਪ ਦਾ ਇਦੋਂ ਵੀ ਜਿਹੜਾ ਸਿਰਾ ਮਟਰ ਆਉਂਦਾ
ਉਹ ਇੱਕ ਸੌ ਤੀਹ ਚਾਲੀ ਰੁਪਏ ਵਿਕਿਆ, ਇੱਕ ਸੌ ਚਾਲੀ ਪੰਜਾਹ ਰੁਪਏ ਤੱਕ।
ਇੱਕ ਸੌ ਚਾਲੀ ਪੰਜਾਹ ਰੁਪਏ ਦੇ ਨੇੜੇ ਤੇ ਬਈ। ਅੱਗੇ ਯਾਰ ਆਹ ਮਹੀਨੇ ਦੇ ਵਿੱਚ ਮਟਰ ਦਾ ਰੇਟ ਸਗੋਂ
ਫਸਲ ਖਰਾਬ ਹੋ ਗਈ ਨਾ ਇਸ ਵਾਰ, ਬਰਸਾਤਾਂ ਥੋੜੀਆਂ ਵੀ ਨੇ।
ਹਾਂ ਉਹਦੇ ਕਰਕੇ ਜਾਣੀ ਰੇਟ ਇਹਦਾ ਇੰਨਾ ਹੀ ਰਹਿਣ ਦੀ ਸੰਭਾਵਨਾ ਵਾਲੇ
ਅਜੇ ਨਹੀਂ, ਅਜੇ ਆ ਜਾਊਗਾ ਦਸ ਪੰਦਰਾਂ ਦਿਨ ਤੱਕ ਆ ਜਾਊਗਾ ਡਾਊਨ।
ਡਾਊਨ ਆ ਜਾਊਗਾ ਜੀ।
ਦਸੰਬਰ ਨਵੰਬਰ ਦਾ ਮਹੀਨਾ ਜੇ ਇਹੀ ਕੁਝ ਰਹੂਗਾ,
ਨਵੰਬਰ ਦਾ ਮਹੀਨਾ ਆਹੀ ਕੁਛ ਰਹੀ ਰਹੂਗਾ ਬਾਈ ਜੀ ਆਂਦੇ ਹਨਾ,
ਉਸ ਤੋਂ ਬਾਅਦ ਲੋਕਲ ਚੱਲ ਪਏਗਾ, ਫਿਰ ਫਰਕ ਪੈ ਜਾਏਗਾ।
ਉਸ ਤੋਂ ਬਾਅਦ ਲੋਕਲ ਚੱਲ ਪਊਗਾ ਜੀ, ਸਹੀ ਗੱਲ ਆ ਨਾ। ਤੇ ਇਹ ਕਿਹੜੀ ਸਾਈਡ ਦਾ ਆਈ ਜਾਂਦਾ ਜੀ?
ਇਹ ਹਿਮਾਚਲ ਦਾ
ਹਿਮਾਚਲ ਵਾਲੀ ਸਾਈਡ ਦਾ ਹੀ ਮਟਰ ਵਾਲੇ ਜਿਹੜਾ ਬਾਈ ਆਈ ਜਾਂਦਾਗਾ। ਇਧਰ ਅੰਮ੍ਰਿਤਸਰ ਵਾਲੀ ਸਾਈਡ ਦਾ ਮਟਰ ਨਹੀਂ ਚੱਲਿਆ ਹਾਲੇ ਜੀ,
ਅਜੇ ਪੰਦਰਾਂ ਵੀਹ ਦਿਨ, ਮਹੀਨਾ ਲੱਗ ਜਾਏਗਾ। ਉਹ ਫਸਲ ਖਰਾਬ ਹੋ ਗਈ ਨਾ ਜਿਹੜੀ, ਮੀਂਹ ਪੈਣੇ ਜ਼ਿਆਦਾ, ਬਾੜਾਂ ਬੁੜਾਈਆਂ,
ਮਹੀਨਾ ਲੱਗ ਜੂਗਾ। ਹਾਂ, ਜਿਹੜੀ ਅਗੇਤੀ ਫਸਲ ਆਪਣੀ ਪੰਜਾਬ ਦੀ ਆਉਣੀ ਸੀ ਉਹ ਖਰਾਬ ਹੋ ਗਈ ਜੀ ਹਨਾ। ਜਿਹੜੀ ਅਗੇਤੀ ਫਸਲ ਆਉਣੀ ਸੀ ਵੀਰੋ ਉਹ ਖਰਾਬ ਹੋਣੇ ਕਰਕੇ ਜਿਹੜੀ ਹਿਮਾਚਲ ਤੋਂ ਮੰਗਾਉਣਾ ਪੈ ਰਿਹਾ ਮਟਰ, ਤੁਸੀਂ ਲਾ ਲਓ ਹਿਸਾਬ ਨਹੀਂ ਹੁਣ ਪੰਜਾਬ ਦਾ ਮਟਰ ਚੱਲ ਪੈਂਦਾ ਹੁੰਦਾ। ਤੁਸੀਂ ਮਹੀਨਾ ਲਾ ਲਓ ਤੁਸੀਂ ਅਕਤੂਬਰ ਲਾਸਟ ਖੜਾ ਤੇ ਨਵੰਬਰ ਚੱਲਣ ਵਾਲਾ ਬਾਈ ਹਨਾ। ਤੇ ਹਾਲੇ ਆਪਣਾ ਪੰਜਾਬ ਵਾਲਾ ਮਟਰ ਜਾਨੀ ਸਟਾਰਟ ਨਹੀਂ ਹੋਇਆ ਜੀ। ਤੇ ਐਤਕੀ ਠੰਡ ਵੀ ਨਹੀਂ ਉਸ ਹਿਸਾਬ ਨਾਲ ਹਾਲੇ ਪਈ ਪਈ ਹਨਾ, ਬਰਸਾਤ ਪਈ ਗਈ ਤੇ ਨਹੀਂ ਆਹ ਮਹੀਨੇ ਦੇ ਵਿੱਚ ਯਾਰ ਠੰਡ ਸਟਾਰਟ ਹੋ ਜਾਂਦੀ ਹੁੰਦੀ ਆ।
ਬਰਸਾਤ ਪੈ ਗਈ ਇੱਕ ਫਿਰ।
ਤੇ ਇੱਕ ਸੌ ਰੁਪਈਏ ਨੇੜੇ ਤੇੜਾ ਮਟਰ ਵਿਕਿਆ, ਵੈਸੇ ਇੱਕ ਸੌ ਤੀਹ ਚਾਲੀ ਦਾ ਬਾਜ਼ਾਰ ਜਿਹੜਾ ਹੈਗਾ ਜੀ ਬਾਈ। ਤੇ ਬਾਕੀ ਜੇ ਬਾਈਆਂ ਤੋਂ ਤੁਸੀਂ ਮਾਲ ਸ਼ਾਲ ਚੱਕਣਾ ਜੀ ਬਾਈ, ਆਪਣੀ ਦੁਕਾਨ ਦਾ ਨਾਮ ਕੀ ਹੈਗਾ, ਨੰਬਰ ਵਗੈਰਾ?
ਚਾਰ ਨੰਬਰ ਕਾਲਾ ਰਾਮ ਐਂਡ ਸੰਸ।
ਕਾਲਾ ਰਾਮ ਐਂਡ ਸਨ। ਜੇ ਕੋਈ ਵਿਆਹ ਸ਼ਾਦੀ ਵਾਸਤੇ ਮਾਲ ਸ਼ਾਲ ਚਾਹੀਦਾ ਜੀ ਨਾ।
ਉਹ ਬਾਹਰੋਂ ਪਰਚੂਨ ਮਿਲਦਾ, ਸਾਡਾ ਥੋਕ ਦਾ ਹੀ ਕੰਮ।
ਸਹੀ ਹੈ ਜੀ, ਸਹੀ ਹੈ ਜੀ। ਲੈ ਬਈ ਬਾਈ ਜੀ ਦਾ ਥੋਕ ਦਾ ਰੇਟ ਹੈ ਤੇ ਆਹ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ ਆ ਬਾਕੀ। ਠੀਕ ਆ ਬਾਈ ਜੀ, ਓਕੇ ਭਰਾ ਜੀ। ਲਓ ਬਾਈ, ਤੇ ਬਾਕੀ ਇਹਦਾ ਰੇਟ ਕੀ ਸੀ ਬਾਈ ਪੇਠੇ ਦਾ? ਵੀਹ ਰੁਪਏ। ਚਣਾ ਜੀ?
ਚਾਈਨਾ ਵੀ ਅੱਜ ਵੀਹ ਬਾਈ ਰੁਪਏ ਦਾ ਭਾਅ।
ਅੱਛਾ, ਵੀਹ ਬਾਈ। ਲੈ ਬਈ ਪੇਠਾ ਵੀ ਵੀਹ ਬਾਈ ਰੁਪਈਏ ਦਾ ਰੇਟ ਆ, ਚਣਾ ਵੀ ਵੀਹ ਬਾਈ ਰੁਪਈਏ ਦਾ ਰੇਟ ਆ ਨਾ। ਜਿੰਨਾ ਕੁ ਲਿਫਾਫਾ ਪਿਆ ਇਕੱਠਾ ਚੱਕਣਾ ਪਊਗਾ ਬਾਈ, ਇਹ ਹੋਲਸੇਲ ਦਾ ਰੇਟ ਆ ਜਾਣੀ ਜਿਹੜਾ ਤੁਹਾਨੂੰ ਦੱਸੀ ਜਾਂਦੇ ਆ ਜੀ। ਤੇ ਲਓ ਬਾਈ, ਇੱਧਰ ਹੋਰ ਆਲੂ ਪਿਆਜ਼ ਦੇ ਰੇਟ ਤੁਹਾਨੂੰ ਦੱਸਣ ਲੱਗਿਆ ਬਾਈ, ਆਲੂ ਪਿਆਜ਼ ਦੇ ਵਿੱਚ ਸੁਧਾਰ ਹੋਇਆ ਕਿ ਨਹੀਂ। ਸਤਿ ਸ਼੍ਰੀ ਅਕਾਲ ਬਾਊ ਜੀ, ਸਿਹਤਾਂ ਕਿਵੇਂ ਜੀ ਆਪਣੀਆਂ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਬਹੁਤ
ਵਾਹ, ਚਲੋ ਚਲੋ ਵਧੀਆ ਵਧੀਆ। ਲੈ ਬਾਈ ਆਲੂ ਬਹੁਤ ਘੈਂਟ ਕੁਆਲਿਟੀ ਪਿਆ ਬਾਊ ਜੀ ਕੋਲੇ। ਲਓ ਵੀ ਇੱਧਰ ਆ ਗਿਆ ਜੀ ਪਿਆਜ਼। ਉਹ ਪਿਆਜ਼ ਦੇ ਵਿੱਚ ਕੀ ਕਰੀ ਜਾਂਦੇ ਜੀ, ਰੇਟ ਘਟੀ ਜਾਂਦਾ ਦਿਨੋਂ ਦਿਨ, ਕੀ ਹੋਈ ਕੀ ਜਾਂਦਾ ਜੀ ਇਹ?
ਤੇ ਪਿਆਜ਼ ਦੀ ਫਸਲ ਐਤਕੀ ਜ਼ਿਆਦਾ ਹੋਣ ਕਰਕੇ ਥੋੜ੍ਹਾ ਜਿਹਾ ਫਰਕ ਪੈ ਗਿਆ।
ਠੀਕ ਹੈ ਜੀ,
ਪਹਿਲਾਂ ਸੀ ਕਿ ਸ਼ਾਇਦ ਪਾਣੀ ਕਰਕੇ ਖਰਾਬ ਹੋ ਗਏ, ਲੇਕਿਨ ਫਸਲ ਹੁਣ ਵਧੀਆ, ਇਸ ਕਰਕੇ ਹੁਣ ਡਿਮਾਂਡ ਘੱਟ ਹੈ, ਫਸਲ ਵੱਧ ਹੈ, ਉਸ ਕਰਕੇ ਰੇਟ ਗਿਰਦੇ ਪਏ ਨੇ।
ਫਸਲ ਵਧੀਆ ਜੀ। ਹਾਂਜੀ, ਫਸਲ ਬਣੂਗਾ ਜੀ ਰੇਟ?
ਰੇਟ ਬਣਨਾ ਚਾਹੀਦਾ ਜੀ। ਹੁਣ ਵੈਸੇ ਵੀ ਕੁਝ ਇਹ ਹੈ ਵੀ ਨਵਾਂ ਵੀ ਆ ਰਿਹਾ ਜੀ।
ਹਾਂ ਸਹੀ ਹੈ ਜੀ।
ਹਾਂ ਜੀ,
ਪਰਚੂਨ ਹੀ ਮੈਨੂੰ ਲੱਗਦਾ ਵੀਹ ਵੀਹ ਰੁਪਈਏ ਦੇਈ ਜਾਂਦੇ ਆ ਜੀ ਹਨਾ।
ਵੀਹ ਰੁਪਏ ਕਿਲੋ, ਅਠਾਰਾਂ ਰੁਪਏ ਕਿਲੋ, ਪੰਦਰਾਂ ਰੁਪਏ ਕਿਲੋ, ਇਹ ਇਹ ਨੌ ਦਸ ਰੁਪਏ ਕਿਲੋ, ਗਿਆਰਾਂ ਰੁਪਏ ਕਿਲੋ ਵਿਕ ਰਿਹਾ ਜੀ।
ਹਾਂ, ਤੇ ਇਹਨਾਂ ਦਾ ਬਾਰਾਂ ਤੇਰਾਂ ਚੌਦਾਂ ਰੁਪਈਏ ਰੋ ਦਸ ਗਿਆਰਾਂ ਰੁਪਈਏ ਕਿਲੋ ਵਿਕੀ ਜਾਂਦਾ।
ਹਾਂ ਜੀ,
ਤੁਸੀਂ ਲਾ ਲਓ ਹਿਸਾਬ ਵੀ ਆਹ ਹਾਲ ਜਿਹੜਾ ਪਿਆਜ਼ ਦਾ ਹੋ ਗਿਆ। ਨਹੀਂ ਅੱਗੇ ਆਹ ਮਹੀਨੇ ਦੇ ਵਿੱਚ ਕੋਈ ਇੰਨਾ ਰੇਟ ਨਹੀਂ ਘਟਦਾ ਹੁੰਦਾ, ਘਟਦਾ ਜ਼ਰੂਰ ਹੁੰਦਾ ਜੀ ਹਨਾ।
ਪਰ ਦੋ ਚਾਰ ਪੰਜ ਰੁਪਏ, ਨਹੀਂ ਤਾਂ ਅਠਾਰਾਂ ਵੀਹ ਤੇ ਤਾਂ ਰੱਖਿਆ ਰਹਿੰਦਾ ਸੀ।
ਹਾਂ, ਐਤਕੀ ਬਣਿਆ ਨਹੀਂ ਰੇਟ ਜੀ ਸ਼ੁਰੂ ਤੋਂ ਹੀ।
ਐਤਕੀ ਰੇਟ ਬਣਿਆ ਨਹੀਂ, ਫਸਲ ਜ਼ਿਆਦਾ
ਪਹਿਲਾਂ ਸੀਕਰ ਵਾਲਾ ਪਿਆਜ਼ ਚੱਲ ਪਿਆ ਜੀ ਉਦੋਂ ਉਦੋਂ ਸੀਕਰ ਵਾਲਾ ਜਿੰਨਾ ਚਿਰ ਮੁੱਕਦਾ ਨਹੀਂ ਪਿਆਜ਼ ਉਨਾ ਚਿਰ ਮੰਦਾ ਰਹਿੰਦਾ ਜੀ।
ਹਾਂ, ਮੰਦਾ ਰਹਿੰਦਾ ਜੀ,
ਫਿਰ ਜਦੋਂ ਆਪਾਂ ਨੂੰ ਐ ਹੁੰਦਾ ਆਸ ਵੀ ਐਤਕੀ ਸੀਕਰ ਵਾਲਾ ਖਤਮ ਹੋ ਜੂ ਉਦੋਂ ਰੇਟ ਬਣੂ, ਪਰ ਉਹ ਗੱਲ ਹੀ ਨਹੀਂ ਬਣੀ ਜੀ।
ਨਹੀਂ ਹੈਗੀ ਜੀ। ਅੱਜ ਕਿ ਹੁਣ ਅੱਗੋਂ ਹੁਣ ਬਸ ਆ ਕੋਲਾਪੁਰ ਚੱਲਣ ਵਾਲਾ, ਦੂਸਰੇ ਹੈਗੇ ਆ ਥੋੜ੍ਹੇ ਛੋਟੇ ਛੋਟੇ ਏਰੀਏ ਸਾਰੇ ਚੱਲਦੇ ਦੋ ਦੋ ਮਹੀਨੇ ਦੇ, ਉਸ ਕਰਕੇ ਉੱਠਣ ਦੀ ਕੋਈ ਇੰਨੀ ਆਸ ਨਹੀਂ ਹੈ।
ਹਾਂਜੀ, ਉਹ ਚੱਲ ਪੈਣਗੇ ਜੀ। ਸਹੀ ਹੈ ਜੀ। ਤੇ ਆਲੂ ਦੇ ਬਾਰੇ ਗੱਲ ਕਰੀਏ ਬਾਊ ਜੀ, ਆਲੂ ਦੇ ਕੀ ਸੁਧਾਰ ਹੈ ਜੀ ਉਹਨਾਂ ਅੱਗੇ ਨਾਲੋਂ ਕੁਆਲਿਟੀ?
ਆਲੂ ਅੱਗੇ ਨਾਲੋਂ ਇਹ ਹੈਗਾ ਕਿ ਇੱਜ਼ਤ ਨਾਲ ਥੋੜ੍ਹਾ ਜਿਹਾ ਵਿਕਣ ਲੱਗ ਗਿਆ, ਕਿਉਂਕਿ ਜਿਹੜੀ ਬਰਸਾਤਾਂ ਕਰਕੇ ਨਵੇਂ ਆਲੂ ਦੀ ਜਿਹੜੀ ਆਉਣ ਦੀ ਪੈਦਾਵਾਰ ਸੀ ਉਹ ਥੋੜ੍ਹੀ ਲੇਟ ਹੋ ਗਈ।
ਹਾਂਜੀ, ਲੇਟ ਹੋ ਗਈ।
ਲੇਟ ਕਰਕੇ ਸਟੋਰ ਨੂੰ ਥੋੜ੍ਹਾ ਜਿਹਾ ਸਮਾਂ ਮਿਲ ਗਿਆ ਮਹੀਨੇ ਕੁ ਦਾ, ਉਸ ਕਰਕੇ ਬਚ ਗਏ ਵਪਾਰੀ ਕੀ ਰਕਮ ਪੂਰੀ ਹੋ ਜੂ।
ਸਹੀ ਹੈ ਜੀ। ਹਾਂ,
ਤੇ ਮਤਲਬ ਇਹ ਸੀ ਕਿ ਪਹਿਲਾਂ ਤਾਂ ਕੁਝ ਵੀ ਨਹੀਂ ਸੀ ਕਿ ਸਾਰੀ ਰਕਮ ਖਤਮ ਹੋ ਰਹੀ ਸੀ, ਹੁਣ ਰਕਮਾਂ ਪੂਰੀਆਂ ਦੇ ਆਸ ਵਧੀਆ ਨੇ।
ਵਪਾਰੀ ਦੀ ਰਕਮ ਪੂਰੀ। ਸਹੀ ਹੈ ਜੀ। ਬਰਸਾਤਾਂ ਕਰਕੇ ਇਕੱਲੇ ਆਲੂ ਤੇ ਨਹੀਂ, ਜਿਵੇਂ ਆਪਾਂ ਗੱਲ ਕਰੀਏ ਵੀ ਗਾਜਰ ਵੀ ਲੇਟ ਹੋ ਗਈ ਜੀ, ਮਟਰ ਵੀ, ਹਰੇ ਮਟਰ ਵੀ।
ਸਾ ਸਾਰੀਆਂ ਸਬਜ਼ੀਆਂ ਹੀ ਥੋੜ੍ਹੀਆਂ ਥੋੜ੍ਹੀਆਂ ਪੰਦਰਾਂ ਪੰਦਰਾਂ ਵੀਹ ਵੀਹ ਦਿਨ ਲੇਟ ਨੇ, ਮਹੀਨਾ ਮਹੀਨਾ ਲੇਟ ਨੇ ਜੀ, ਉਸ ਕਰਕੇ ਥੋੜ੍ਹਾ ਜਿਹਾ ਫਰਕ ਪੈਂਦਾ ਹੈ ਜੀ।
ਹਾਂ, ਤਾਂ ਕਰਕੇ। ਸਹੀ ਹੈ।
ਜਦੋਂ ਫਸਲ ਪੂਰੀ ਨਾ ਆਉਣ ਕਰਕੇ, ਫਸਲ ਜਿਹੜੀ ਆਈ ਹੈ ਨਵੀਂ ਇੰਨੀ ਜਾਨ ਨਾ ਹੋਣ ਕਰਕੇ ਰੇਟ ਜ਼ਿਆਦਾ ਨੇ ਜੀ, ਰੇਟ ਜ਼ਿਆਦਾ ਨੇ ਤਾਂ ਕਰਕੇ ਜੀ।
ਹਾਂਜੀ, ਹੂੰ, ਰੇਟ ਜ਼ਿਆਦਾ ਨੇ।
ਫਸਲ ਇਹ ਹੈ ਜੇ ਥੋੜ੍ਹਾ ਜਿਹਾ ਹੁਣ ਟਾਈਮ ਨਾਲ ਆ ਜੂ ਪੰਦਰਾਂ ਵੀਹ ਦਿਨ ਮਹੀਨੇ 'ਚ, ਤੇ ਫਸਲ ਫਿਰ ਆਪੇ ਥੋੜ੍ਹਾ ਜਿਹਾ ਫਰਕ ਪੈ ਜਾਣਾ ਜੀ, ਰੇਟ ਦਾ ਵੀ ਤੇ ਫਸਲ ਦਾ ਵੀ, ਸਮਾਨ ਦਾ ਵੀ
ਸਹੀ ਗੱਲ ਹੈ ਜੀ। ਹੂੰ, ਥੋੜਾ ਜਿਹਾ ਫਰਕ ਪੈ ਜੂ। ਆ ਵੇਲੋ ਹੁਣ ਅਕਤੂਬਰ ਚੌਵੀ ਚੱਲ ਪਿਆ ਜੀ, ਨਵੰਬਰ ਚੱਲਣ ਵਾਲਾ ਨਹੀਂ।
ਜੀ।
ਅੱਗੇ ਤਾਂ ਹੁਣ ਨੂੰ ਆਪਣੇ ਪੰਜਾਬ ਦੇ ਅਗੇਤੀ ਬਦਲ ਜਿਹੜੀ ਅਗੇਤੇ ਮਟਰ ਜਾਂ ਕਦੇ ਆਲੂ ਮੰਨ ਲਓ ਗਾਂਹ ਦਸੰਬਰ ਦੇ ਵਿੱਚ ਆ ਜਾਣਗੇ ਜੀ ਵੈਸੇ ਤਾਂ ਆਲੂ।
ਵੈਸੇ ਅਦਸਾਤ ਕਿ ਦਸੰਬਰ ਦੇ ਵਿੱਚ, ਨਹੀਂ ਤੇ ਇਸ ਨਵੰਬਰ ਦੇ ਵਿੱਚ ਦੀਵਾਲੀ ਨੂੰ ਮਹੂਰਤ ਹੋ ਜਾਂਦਾ ਸੀ ਜੀ।
ਮੂਹਰਤ ਹੋ ਜਾਂਦਾ, ਸਹੀ ਗੱਲ ਹੈ ਜੀ।
ਇਹ ਜਿਹੜੀਆਂ ਬਰਸਾਤਾਂ ਕਰਕੇ ਇੱਕ ਮਹੀਨਾ ਲੇਟ ਹੈ ਜੀ, ਬਿਜਾਈ ਲੇਟ ਕਰਕੇ ਆਮਦ ਦੀ ਇਹਦੀ ਲੇਟ ਆਊਗੀ ਜੀ ਮਹੀਨਾ ਪੰਦਰਾਂ ਵੀਹ ਦਿਨ, ਉਸ ਕਰਕੇ ਤਕਰੀਬਨ ਪੰਦਰਾਂ ਨਵੰਬਰ ਤੋਂ ਬਾਅਦ ਬਾਅਦ ਦੀ ਆਸ ਹੈ।
ਹੂੰ ਹੂੰ ਸਹੀ ਹੈ ਜੀ, ਸਹੀ ਹੈ ਜੀ। ਤੇ ਬਾਕੀ ਆਪਾਂ ਗੱਲ ਕਰੀਏ ਰੇਟ ਦੀ ਹੈ ਨਾ, ਇਹਦਾ ਆਲੂ ਦਾ ਸਿਰੇ ਦੀ ਕੁਆਲਿਟੀ ਜਿਹੜੀ ਟੌਪ ਡਾਇਮੰਡ ਕੁਆਲਿਟੀ ਪਈ ਹੈ ਜੀ ਆਪਣੇ ਕੋਲੇ।
ਇਹ ਆਏਗਾ ਜੋਤੀ ਜਲੰਧਰ ਦਾ ਜੀ, ਜਲੰਧਰ ਦਾ ਸੀਡ ਜਿਹੜਾ ਕਿ ਬਹੁਤ ਮਸ਼ਹੂਰ ਹੁੰਦਾ ਹੈ ਜੀ।
ਇਹ ਜੋਤੀ ਜਲੰਧਰ ਦਾ ਆ ਗਿਆ ਜੀ। ਸਹੀ ਸਹੀ ਹੈ ਜੀ।
ਇਹ ਹੈ ਸਾਢੇ ਛੇ ਸੌ ਜੀ,
ਇਹ ਸਾਢੇ ਛੇ ਸੌ ਰੁਪਈਏ ਦਾ ਗੱਟਾ ਜਿਹੜਾ ਪੰਜਾਹ ਕਿਲੋ ਦਾ ਵਿਕੀ ਜਾਂਦਾ ਜੀ ਹੈ ਨਾ।
ਪੰਜਾਹ ਕਿਲੋ ਦਾ ਜੀ,
ਇਹਦੇ ਚ ਤੁਹਾਨੂੰ ਅੜਤਾਲੀ ਸਾਢੇ ਅੜਤਾਲੀ ਕਿਲੋ ਨਿਕਲਦਾ ਹੋਊਗਾ ਜੀ ਹੈ ਨਾ।
ਤਕਰੀਬਨ ਅਠਤਾਲੀ ਉਣੰਜਾ ਕਿਲੋ ਜੀ।
ਸਹੀ ਹੈ ਜੀ। ਤੇ ਜੇ ਗੱਲ ਕਰੀਏ ਦੂਜਾ ਆਪਣਾ ਡਾਇਮੰਡ ਆ ਗਿਆ ਜੀ।
ਡਾਇਮੰਡ ਦਾ ਵੀ ਤਕਰੀਬਨ ਇਹ ਹੈ ਜੀ, ਹੁਣ ਖਤਮ ਖਤਮ ਹੈ ਜੀ, ਇਹੀ ਪੋਜੀਸ਼ਨ ਦੇ ਵਿੱਚ ਹੈ। ਹੁਣ ਛੇ ਸੌ ਸਾਢੇ ਛੇ ਸੌ ਰੁਪਏ ਸਟੋਰਾਂ ਦੇ ਵਿੱਚ ਹੋ ਗਿਆ ਜੀ।
ਸਹੀ ਹੈ, ਸਹੀ ਹੈ ਜੀ।
ਤਕਰੀਬਨ ਮੰਡੀਆਂ 'ਚ ਸੱਤ ਸੌ ਜਿਹੜੇ ਵਧੀਆ ਮਾਲ ਨੇ ਸ਼ੂਗਰ ਫਰੀ ਸੱਤ ਸੌ ਸਾਢੇ ਸੱਤ ਸੌ ਰੁਪਏ ਵਿਕ ਰਹੇ ਨੇ ਜੀ, ਟੌਪ ਕੁਆਲਿਟੀ ਜੀ।
ਟੌਪ ਕੁਆਲਿਟੀ ਜਿਹੜੇ, ਹਾਂ ਵੈਸੇ ਤੁਹਾਨੂੰ ਪੰਜ ਸੌ ਵਾਲਾ ਵੀ ਮਿਲ ਜਾਣਾ ਮੰਡੀ 'ਚ, ਕਿਉਂ?
ਮਿਲ ਜਾਣਾ ਤਾਂ ਹੈ। ਤੁਸੀਂ ਹਲਕੇ ਫੁਲਕੇ ਤਾਂ ਮਾਲ ਜਿੰਨੇ ਮਰਜ਼ੀ ਤਿੰਨ ਸੌ ਤੋਂ ਪੰਜ ਸੌ ਦੀ ਰੇਂਜ ਹੈ, ਬਹੁਤ ਸਾਰੇ ਨੇ ਜੀ।
ਸਹੀ ਹੈ ਜੀ। ਪਰ ਇਹ ਆਪਾਂ ਜਿਹੜੇ ਰੇਟ ਦੱਸੇ ਨੇ ਬਈ ਟੌਪ ਕੁਆਲਿਟੀ ਜਿਹਨੂੰ ਕਹਿੰਦੇ ਕਿਉਂ ਦੀ ਚੀਜ਼ ਆ ਨਾ।
ਇਹ ਇਹ ਜਲੰਧਰ ਦਾ ਵੀ ਮਾਲ ਬਹੁਤ ਵਧੀਆ ਹੁੰਦਾ ਜੀ, ਸ਼ੂਗਰ ਫਰੀ ਹੈ ਜੀ, ਵਧੀਆ ਮਾਲ ਹੈ ਜੀ।
ਸਹੀ ਹੈ ਜੀ। ਆਲੂ ਸਭ ਤੋਂ ਵੱਧ ਕਿਹੜੇ ਏਰੀਏ ਦਾ ਆਪਣੇ ਆਉਂਦਾ ਜੀ ਪੰਜਾਬ 'ਚ ਜੇ ਗੱਲ ਕਰੀਏ ਮੈਂ?
ਪੰਜਾਬ ਦੇ ਵਿੱਚ ਤਾਂ ਜੀ ਜਲੰਧਰ ਦਾ ਏਰੀਆ ਬਹੁਤ ਮਸ਼ਹੂਰ ਹੈ, ਸਾਡੇ ਖੰਨਾ ਏਰੀਆ ਬਹੁਤ ਮਸ਼ਹੂਰ ਹੈ ਜੀ, ਬਹੁਤ ਹੈ, ਕਿਉਂਕਿ ਇਹਦੇ ਨਾਲ ਪਿੰਡ ਕਾਫੀ ਲੱਗਣ ਕਰਕੇ ਇੱਥੇ ਆਲੇ ਦੁਆਲੇ ਖੰਨੇ ਦੇ ਨਾਲ ਜਿਹੜੇ ਛੋਟੇ ਛੋਟੇ ਪਿੰਡ ਨੇ ਬਹੁਤ ਜ਼ਿਆਦਾ ਨੇ, ਲਾਗਤ ਜ਼ਿਆਦਾ ਹੈ ਜੀ, ਬਿਜਾਈ ਜ਼ਿਆਦਾ ਹੁੰਦੀ, ਉਸ ਕਰਕੇ ਫਰਕ ਬਹੁਤ ਹੈ।
ਸਹੀ ਹੈ ਜੀ, ਸਹੀ ਹੈ ਜੀ। ਹਾਂਜੀ, ਹੂੰ ਸਹੀ ਹੈ ਜੀ। ਫਿਰੋਜ਼ਪੁਰ ਵਾਲੀ ਸਾਈਡ ਦਾ ਨਹੀਂ ਆਲੂ ਆਉਂਦਾ ਜੀ ਇੱਥੇ?
ਇੰਨਾ ਉਹ ਮਾਲ ਇੱਧਰ ਨਹੀਂ ਆਉਂਦਾ। ਸਾਡੀ ਇੱਥੇ ਪੈਦਾਵਾਰ ਬਹੁਤ ਹੈ ਜੀ।
ਹਾਂਜੀ,
ਸਾਡਾ ਏਰੀਆ ਖੰਨਾ, ਸਮਰਾਲਾ, ਇਹ ਡਿਸਟ੍ਰਿਕਟ ਲੁਧਿਆਣਾ ਬਹੁਤ ਪੂਰਾ ਗੜ੍ਹ ਹੈ ਜੀ, ਫਤਿਹਗੜ੍ਹ ਜ਼ਿਲ੍ਹਾ ਨਾਲ ਲੱਗਦਾ ਹੈ ਜੀ, ਇਸ ਕਰਕੇ ਇੱਥੇ ਬਿਜਾਈ ਬਹੁਤ ਜ਼ਿਆਦਾ ਹੈ ਜੀ।
ਬਹੁਤ ਤਕੜਾ ਏਰੀਆ। ਸਹੀ ਹੈ ਜੀ। ਤੇ ਹੋਰ ਸਬਜ਼ੀਆਂ ਵੈਸੇ ਇੱਥੇ ਕਿਹੜੀਆਂ ਮੇਨ ਜਿਹੜੀਆਂ ਜ਼ਿਆਦਾ ਮਸ਼ਹੂਰ ਹੈ ਜਿਵੇਂ ਪੰਜਾਬ ਦੀਆਂ?
ਸਾਡੇ ਇੱਥੇ ਖੰਨੇ ਦੀ ਜਿਹੜੀ ਹੈ ਨੇੜੇ ਤੇੜੇ ਦੀ ਗੋਭੀ ਮਸ਼ਹੂਰ ਹੈ ਜੀ, ਗੋਭੀ ਜ਼ਿਆਦਾ ਲੱਗਦੀ ਹੈ।
ਸਹੀ ਹੈ ਜੀ,
ਰਸੂਲਰਾ ਮਾਜਰੀ ਇਹ ਸਾਰਾ ਏਰੀਆ ਸਾਡਾ ਪਹਿਲਾਂ ਚੱਲਦਾ ਜੀ ਗੋਭੀ ਦਾ, ਗੋਭੀ ਦਾ ਏਰੀਆ ਜ਼ਿਆਦਾ।
ਸਹੀ ਹੈ ਜੀ। ਇੱਧਰਲਾ ਏਰੀਆ ਜ਼ਿਆਦਾ ਗੋਭੀ ਆ।
ਬਾਕੀ ਹਾਂ ਮਟਰ ਲੱਗਦੇ ਆ, ਲੇਕਿਨ ਸਾਡੇ ਇੱਥੇ ਜ਼ਿਆਦਾਤਰ ਗੋਭੀ ਤੇ ਆਲੂ ਜ਼ਿਆਦਾ ਹੈ ਜੀ।
ਮਟਰ ਹਰੇ ਮਟਰ ਲੱਗਦੇ ਜੀ? ਉਹ ਮੱਝ ਵਾਲੀ ਸਾਈਡ ਜ਼ਿਆਦਾ ਜੀ।
ਹਾਂ ਜੋ ਉਸ ਸਾਈਡ ਹੈ ਜੀ, ਜਲੰਧਰ, ਅੰਮ੍ਰਿਤਸਰ, ਹੁਸ਼ਿਆਰਪੁਰ।
ਸਭ ਤੋਂ ਵੱਧ ਗੋਭੀ ਤੇ ਆਲੂ ਮੇਨ ਖੰਨੇ ਸ਼ਹਿਰ ਦੇ ਵਿੱਚ। ਸਹੀ ਹੈ ਜੀ। ਠੀਕ ਹੈ ਸੇਠ ਸਾਹਿਬ। ਬਈ ਆਪਣਾ ਨੰਬਰ ਕਿੰਨਾ ਆ ਗਿਆ ਜੀ, ਜੇ ਕਿਸੇ ਵੀਰ ਭਰਾ ਨੇ ਨਾ ਮਾਲ ਸ਼ਾਲ ਤੁਹਾਡੇ ਕੋਲੇ ਪਾਉਣਾ ਆੜਤ ਤੇ ਜਾਂ ਕਿਸੇ ਨੇ ਚੱਕਣਾ ਜੀ?
ਓਕੇ ਜੀ। ਅਠਾਨਵੇਂ ਅਠਾਨਵੇਂ ਇੱਕ ਛਪੰਜਾ ਪੈਂਹਠ ਜ਼ੀਰੋ ਬਵੰਜਾ
ਅਠਾਨਵੇਂ ਇੱਕ ਛਪੰਜਾ ਪੈਂਹਠ ਜ਼ੀਰੋ ਬਵੰਜਾ ਬਾਈ ਦਾ ਨਾਮ ਹੈ।
ਬਵੰਜਾ।
ਆਹ ਨੰਬਰ ਆ ਗਿਆ।
ਬਿਟ ਬਿਟ ਬਿੱਟੂ ਨਾਮ ਹੈ ਜੀ।
ਤੇ ਨਾਮ ਕੀ ਹੈ ਜੀ? ਨਾਮ ਬਿੱਟੂ ਆ ਗਿਆ ਬਾਈ ਦਾ। ਕਨੈਕਟ ਬਾਈ ਨਾਲ ਕਰ ਲਿਓ। ਜਾਣਕਾਰੀ ਬਹੁਤ ਸੋਹਣੀ ਦਿੱਤੀ ਹੈ ਤੇ ਐ ਸਟੀਕ ਜਾਣਕਾਰੀ ਦਿੱਤੀ ਹੈ ਜਿਹੜੀ ਤੁਸੀਂ ਭਾਲਦੇ ਹੁੰਦੇ ਹੋ ਬਾਈ। ਠੀਕ ਹੈ ਬਾਈ ਜੀ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ।
ਅੱਛਾ ਜੀ, ਧੰਨਵਾਦ, ਧੰਨਵਾਦ ਜੀ।
ਲਓ ਜੀ, ਤੇ ਆ ਜਾਓ ਬਾਈ, ਅੱਗੇ ਹੋਰ ਰੇਟ ਵਿਖਾਉਣੇ ਆ ਜਿਹੜੇ ਤੁਹਾਨੂੰ ਵੀ ਮੰਡੀ ਦੇ ਵਿੱਚ ਕੀ ਚੱਲੀ ਜਾਂਦੇ ਆ। ਇੱਧਰ ਵੇਖ ਲਓ ਟ੍ਰੈਫਿਕ ਕਿੰਨਾ ਹੋਇਆ ਪਿਆ ਬਾਈ, ਮੈਂ ਨਾ ਯਾਰ ਲਾਂਘਾ ਟੱਪਾ ਹੀ ਮੁਸ਼ਕਲ ਹੋਇਆ ਪਿਆ ਬਾਈ। ਲਓ ਬਾਈ, ਤੇ ਹੋਰ ਵੈਰਾਈਟੀਆਂ ਜਿਹੜੀਆਂ ਮਿੱਤਰੋ ਤੁਹਾਨੂੰ ਵਿਖਾਉਣੇ ਆ ਜੀ, ਕਿਹੜੀਆਂ ਕਿਹੜੀਆਂ ਆਈਆਂ ਹੋਈਆਂ ਮੰਡੀ ਦੇ ਵਿੱਚ, ਕੀ ਕੀ ਰੇਟ ਵਗੈਰਾ ਚੱਲੀ ਜਾਂਦੇ ਆ ਬਾਈ। ਤੇ ਗੋਭੀ ਦਾ ਰੇਟ ਤੁਹਾਨੂੰ ਵਿਖਾਈ ਦੇ। ਕੀ ਹਾਲ ਹੈ ਜੀ? ਠੀਕ ਠਾਕ ਬਾਈ, ਵਧੀਆ? ਸਿਹਤਾਂ ਕਾਇਮ ਕਿ ਮੈਨੂੰ ਹੀ ਵਹਿਮ? ਲੈ ਬਈ ਚੱਕ ਲਈਆਂ ਮਿਰਚਾਂ।
ਪੰਜ ਸੌ ਤੀਹ ਫੜਾਓ ਬਸ, ਪੰਦਰਾਂ ਪੰਦਰਾਂ ਕਿਲੋ।
ਇਹ ਤਾਂ ਕਈ ਵਾਰੀ ਫ੍ਰੀ ਚ ਹੀ ਜਾਂਦੀਆਂ ਸਬਜ਼ੀ ਦੇ ਨਾਲ।
ਮਾੜਾ ਕੈਮਰਾ ਲੈ ਕੇ ਆ ਜਿਆ ਕਰ।
ਲਾ ਤਾਂ ਹੀ
ਉਹ ਸਾਡੇ ਜਵਾਨ ਭਾਈ ਹੈ ਇਹ।
ਸਵੇਰੇ ਆਵਾਂ? ਗੱਲ ਸਵੇਰੇ ਆਵਾਂ ਪੰਜ ਵਜੇ?
ਪੰਜ ਵਜੇ ਆਇਆ ਕਰ।
ਪੱਕੀ ਗੱਲ ਆ, ਤੂੰ ਮੇਰੇ ਨਾਲ ਹੀ ਰਹਿਣਾ ਫਿਰ ਸਵੇਰੇ।
ਜਵਾਨ ਭਾਈ ਹੈ।
ਲੈ ਬਈ ਮਿਰਚ ਜਿਹੜੀ ਕਾਨਪੁਰ ਤੋਂ ਆਈ ਜਾਂਦੀ ਆ, ਉਹਦਾ ਰੇਟ ਪੈਂਤੀ ਪੈਂਤੀ ਤੀਹ ਤੀਹ ਰੁਪਈਏ ਦੇ ਨੇੜੇ ਤੇੜੇ, ਇੰਨਾ ਹੀ ਨਾ ਬਾਈ ਹਨਾ? ਤੇ ਇਹਦਾ ਰੇਟ ਵੀ ਪੈਂਤੀ ਪੈਂਤੀ।
ਤੇ ਲੋਕਲ ਮਿਰਚ
ਹਾਂ, ਲੋਕਲ ਮਿਰਚ ਆ ਗਈ ਬਾਈ, ਤੇ ਤੀਹ ਪੈਂਤੀ ਰੁਪਈਏ ਜਿਹੜਾ ਇਹਦਾ ਬਾਜ਼ਾਰ ਚੱਲੀ ਦਾ, ਪੈਂਤੀ ਪੈਂਤੀ ਤੱਕ ਜਿਹੜੀ ਮਿਰਚ ਜਿਹੜੀ ਵਗ ਗਈ ਪੰਮੇ ਰੂਪੇ ਵਾਲੇ ਦੀ, ਪੰਮੇ ਰੂਪੇ ਵਾਲੇ ਦੀ ਮਿਰਚ ਆ ਬਾਈ ਇਹ ਹਰੀ।
ਪੰਮੇ ਰੂਪੇ ਵਾਲੇ ਦੀ ਮਿਰਚ ਹੈ।
ਲਾ ਬਾਈ ਸਪੈਸ਼ਲ ਗੋਭੀ ਦਾ ਤਾਂ ਹੀ ਕਰਬਲ ਕਰਬਲ ਜੀ ਹੋ ਗਈ ਬਾਈ।
ਸਪੈਸ਼ਲ ਗੋਭੀ ਤੇ ਮਿਰਚ।
ਮਿਰਚਾਂ ਵੇਖ ਲਓ, ਚੱਕ ਲੀਆਂ ਬਾਈਆਂ ਨੇ, ਦੋ ਤਿੰਨ ਲਫਾਫੇ ਚੱਕ ਲਏ ਜੀ, ਕਰੀ ਜਾਂਦੇ ਸੌਦਾ ਇਧਰ। ਤੇ ਬਾਕੀ ਕਹਿੰਦੇ ਲਸਣ ਦੇ ਵਿੱਚ ਤੇਜ਼ੀ ਆਈ ਆ।
ਸਾਰੇ ਜਵਾਨ ਭਾਈ ਹੈ ਆਪਣੇ।
ਸਹੀ ਆ ਜੀ।
ਹਾਂ, ਸਭ
ਹੋਰ ਜੀ, ਬੱਲੇ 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 ਜੀ। ਲੈ ਬਈ ਮਿਰਚ ਹੁਣੇ ਆਏ ਸੀ ਕੈਮਰਾ ਲੈ ਕੇ, ਹੁਣੇ ਵੇਖ ਗਿਆ ਮਿਰਚਾਂ ਬਾਈ, ਇਧਰ ਵੇਖ ਲਓ ਤੁਸੀਂ।
ਹਾਂ ਵੇਖੀਆਂ ਜੀ ਮਿਰਚਾਂ ਹੁਣ
ਹਾਂ, ਤੇ ਬਾਈ ਬਾਈਆਂ ਦੇ ਖੀਰੇ ਦਾ ਰੇਟ ਘਟ ਗਿਆ, ਖੀਰਾ ਅੱਠ ਰੁਪਈਏ ਰਹਿ ਗਿਆ, ਦੇਸੀ ਦਸ ਰੁਪਈਏ ਰਹਿ ਗਿਆ।
ਘਟ ਗਿਆ, ਘਟ ਗਿਆ। ਹਾਂ, ਉਹ
ਤੇ ਉਹ
ਤੇ ਗੋਭੀ ਪੰਮੇ ਰੂਪੇ ਵਾਲੇ ਦੀ ਆ ਇਹ, ਬਹੁਤ ਸ਼ਾਂਤ।
ਬੱਲੇ ਬੱਲੇ, ਕੁਆਲਿਟੀ ਬਹੁਤ ਸ਼ਾਨਦਾਰ ਆਈ ਹੈ ਜੀ।
ਪੰਮੇ ਰੂਪੇ ਵਾਲੀ ਦੀ ਮਿਰਚ ਬਹੁਤ ਟੌਪ ਦੀ ਆ।
ਪੰਮੇ ਰੂਪੇ ਵਾਲੇ ਦੀ ਮਿਰਚ ਸੀ ਬਾਈ ਆ ਜਿਹੜੀ ਐਨ ਧੜਾਧੜ ਵਗ ਗਈ ਹੈ ਜੀ। ਕਿੰਨੇ ਲਫਾਫੇ ਪਏ ਸੀ? ਪੰਜ ਸੱਤ ਜਿੰਨੇ ਵੀ ਪਏ ਸੀ ਸਾਰੇ ਨਾਲ ਦੀ ਨਾਲ ਵਗ ਗਏ ਬਾਈ ਸੇਠ ਸਾਹਿਬ, ਹਨਾ?
ਅੰਮ੍ਰਿਤਸਰ ਬੈਠੇ ਰਾਮ ਦੇ ਕੋਲ ਬੈਠੇ ਸੀਗੇ ਟੀਵੀ ਤੇ, ਅੰਮ੍ਰਿਤਸਰ ਟੀਵੀ ਤੇ ਬੈਠੇ ਤੇਰੇ ਕੋਲ।
ਹਾਂਜੀ, ਅੱਛਾ ਜੀ, ਆਏ ਹਾਏ ਹਾਏ, ਬੱਲੇ ਬੱਲੇ, ਕਿਆ ਬਾਤ।
ਹਾਂਜੀ
ਬਹੁਤ ਹੈ। ਤੁਸੀਂ ਆਖੀ ਜਾਂਦੇ ਲਸਣ ਦਾ ਰੇਟ ਵਧ ਗਿਆ ਜੀ, ਇਹਦਾ ਕੀ ਕੀ ਚੱਕਰ ਬਣਿਆ ਜੀ?
ਹਾਂਜੀ, ਇਹ ਚੱਕਰ ਘਟ ਗਿਆ ਨਾ, ਹੁਣ ਲਾਸਟ ਆ ਗਿਆ।
ਅੱਛਾ, ਲਾਸਟ ਆ ਗਿਆ ਲਸਣ ਦਾ ਰੇਟ।
ਲਾਸਟ ਲਸਣ ਘਟ ਜਾਂਦਾ।
ਆਹ ਬਰੀਕ ਲਸਣ ਆ ਗਿਆ ਬਾਈ ਥੋੜਾ ਜਿਹਾ, ਇਹਦਾ ਕੀ ਰੇਟ ਹੈ ਜੀ?
ਹਾਂ, ਇਹਦਾ ਚਾਲੀ ਰੁਪਈਏ, ਇਹਦਾ ਪੰਤਾਲੀ, ਨਾ ਇਹਦਾ ਪਚਵੰਜਾ।
ਠੀਕ, ਇਹਦਾ ਇਹਦਾ ਪੰਤਾਲੀ ਹੈ। ਅੱਛਾ, ਲੱਗਦਾ ਇੱਕੋ ਜਿਹਾ ਹੀ ਹੈ ਜੀ, ਮਾੜਾ ਮੋਟਾ ਫਰਕ ਆ।
ਨਹੀਂ, ਮਾੜਾ ਮੋਟਾ ਫਰਕ ਹੈ।
ਆਹ ਪਚਵੰਜਾ ਰੁਪਈਏ ਆਹ ਚਾਲੀ ਰੁਪਏ।
ਇਹ
ਟੌਪ ਦਾ ਲਸਣ ਜਿਹੜਾ ਹੈਗਾ ਜੀ ਸੱਤਰ ਰੁਪਈਏ।
ਉਹ ਸੱਤਰ ਹੈ।
ਅੱਗੇ ਨਾਲੋਂ ਬਾਈ ਕਰੰਟ ਆ ਲਸਣ 'ਚ।
ਲਸਣ ਲਾਸਟ ਆ ਗਿਆ ਨਾ ਹੁਣ, ਨਵਾਂ ਚੱਲਣ ਵਾਲਾ ਦਸ ਦਿਨ ਪੰਜ ਵੀਹ ਦਿਨ
ਹਾਂ, ਅੱਛਾ ਵੀਹ ਦਿਨ ਉਹਦਾ ਰੇਟ ਫੇਰ ਥੱਲੇ ਆ ਜੂ,
ਨਾ, ਉਹਦਾ ਰੇਟ ਗਿੱਲਾ ਹੋ ਗਿਆ ਨਾ, ਉਹਦਾ ਕੋਈ ਲੈਂਦਾ ਨਹੀਂ, ਉਹ ਲੋਕ ਰੱਖਣਗੇ।
ਰੱਖਣਗੇ, ਪਰ ਇਹਦਾ ਰੇਟ ਤੇਜ਼ ਹੋ ਜੂਗਾ।
ਹਾਂ, ਇਹਦਾ ਤੇਜ਼ ਹੋ ਜਾਂਦਾ, ਕਈ ਕਈ ਵਾਰੀ ਮੰਦਾ ਹੋ ਜਾਂਦਾ।
ਸਹੀ ਹੈ ਜੀ, ਕਈ ਵਾਰੀ ਮੰਦਾ ਹੋ ਜਾਂਦਾ।
ਹਾਂ, ਐਤਕੀ ਲੋਕਾਂ ਨੇ ਕੱਢਤਾ ਸੀ ਥੋੜ੍ਹਾ।
ਹਾਂ, ਇੱਕ ਆਪਣੇ ਇੱਕ ਨਲੀ ਵਾਲਾ ਲਸਣ ਵੀ ਆਉਂਦਾ ਜੀ ਸਿੰਗਲ ਜਿਹਾ, ਠੀਕ ਹੈ ਜੀ, ਉਹ ਵੀ ਵਿਕਦਾ ਇੱਥੇ,
ਉਹ ਹੁੰਦਾ ਪਹਾੜੀ ਹੁੰਦਾ, ਉਹ ਆਉਂਦਾ ਹੁੰਦਾ ਇੱਥੇ ਵਿਕੀ ਜਾਂਦਾ। ਉਹ ਲੈਣੇ ਹਕੀਮ, ਉਹ
ਪਰ ਹੈ ਨਹੀਂ ਗੱਲਬਾਤ ਉਹਦੇ ਚ ਨਾ, ਟੇਸਟ ਟੂਸਟ ਨਹੀਂ, ਲੋਕੀ ਘੱਟ ਖਰੀਦਦੇ ਆ ਉਹ।
ਉਹ ਟੇਸਟ ਵਾਸਤੇ ਨਹੀਂ ਹੁੰਦਾ, ਦਰਦਾਂ ਦੁਰਦਾਂ ਵਾਸਤੇ ਹੁੰਦਾ ਇੱਕ ਹਾਂ ਉਹ ਹਾਂ, ਇਹ ਬਿਆਲੀ ਰੁਪਈਏ, ਪਚਵੰਜਾ।
ਉਹ ਚੀਜ਼ ਯਾਨੀ ਬਿਮਾਰੀਆਂ ਦਾ ਇਲਾਜ ਹੀ ਕਰਦਾ ਉਹ। ਸਹੀ ਹੈ ਜੀ। ਲਓ ਬਾਈ, ਤੇ ਬਾਕੀ ਆਹ ਵੈਰਾਈਟੀਆਂ ਜਿਹੜੀਆਂ ਮਿੱਤਰੋ ਚੱਲੀਆਂ ਜੀ, ਲਸਣ ਦੇ ਵਿੱਚ ਤੇਜ਼ੀ ਆਈ ਹੈ ਦਸ ਕੁ ਰੁਪਈਏ, ਸੱਤਰ ਸੱਤਰ ਤੱਕ ਜਿਹੜਾ ਲਸਣ ਵਿਕਣ ਲੱਗ ਗਿਆ।
ਆਲੂ ਦੀ ਡਾਇਮੰਡ ਦੀ ਤੇਜ਼ੀ ਆ ਗਈ, ਸੌ ਰੁਪਈਏ ਕੱਟਾ।
ਬੱਲੇ ਜੀ, ਅੱਜ ਦੇਵੋਗੇ ਫਿਰ ਸੱਤ ਸੌ ਦਾ ਗੱਟਾ?
ਹਾਂ ਹਾਂ ਹਾਂ
ਹੈਂ, ਬੱਲੇ ਜੀ, ਕੀ ਬਾਤ ਹੈ। ਵੈਸੇ ਕਹਿੰਦੇ ਨਾ ਸੇਠਾਂ ਦੇ ਕਹਿੰਦੇ ਛੱਟ ਪੂਜਾ ਚੱਲੀ ਜਾਂਦੀ ਹੈ ਬਾਈ, ਸਾਰੇ ਜਿਹੜੇ ਬਿਹਾਰੀ ਬੰਦੇ ਆ ਤੇ ਮੈਨੂੰ ਲੱਗਦਾ ਬੀਜੀ ਹੈ ਜੀ ਉਧਰ ਹਨਾ।
ਹਾਂ,
ਅੱਜ ਤਾਂ ਸਾਰੇ ਆਪ ਆਪ ਪੰਜਾਬੀ ਨੇ ਅੱਜ ਮਿਰਚ ਲਈ ਹੈ ਪਹਿਲੀ ਵਾਰ, ਨਹੀਂ ਤਾਂ ਸਭ ਬਿਹਾਰੀ ਸਵੇਰੇ ਪਹਿਲੀ ਲੈ ਜਾਂਦੇ ਨੇ।
ਰੇਟ
ਸਾਡੇ ਪੰਜਾਬੀ ਦਾ ਦਮ ਨਹੀਂ ਹੈਗਾ ਮਿਰਚ ਦਾ ਕੰਮ ਕਰ ਲੈਣ।
ਇਹ ਵੀ ਠੀਕ ਆ।
ਓਏ ਹੋਏ, ਇਹ ਤਾਂ ਫਿਰਦਾ ਅੱਜ ਫੇਰ ਵੀ ਰਹਿ ਗਿਆ।
ਬੱਲੇ ਬੱਲੇ ਬੱਲੇ, ਕੀ ਬਾਤ ਹੈ ਜੀ। ਹੋਰ ਗਿਆਰਵਾਂ ਕਿਹੜਾ
ਗਿਆਰਵਾਂ ਗੇੜਾ ਮਾਰਤਾ ਨੇ, ਗਿਆਰਵਾਂ ਗੇੜਾ ਫੇਰ ਮਿਰਚ ਨਹੀਂ ਲੈ ਹੋਈ ਇਹ ਤੋਂ।
ਗਿਆਰਵਾਂ ਕਿਹੜਾ ਹੋ ਗਿਆ ਇਹਦਾ?
ਤੇ ਉਹ ਮਿੰਟ ਹੀ ਮਾਰਦੇ ਆ, ਉਹ ਉਹ ਤਾਂ ਦੂਜੇ।
ਹੋਰ ਇਹ ਇਹ ਕੰਮ ਬਿਹਾਰੀ ਉਹ ਕਰ ਸਕਦੇ ਨੇ, ਇਹ ਨਹੀਂ ਕਰ ਸਕਦੇ।
Pendu Kitta ਡੇਟਾ ਨੰਬਰ Pendu Kitta.
ਸਹੀ ਆ, ਕੀ ਬਾਤ ਹੈ ਬਾਊ।
ਇਹ ਨਹੀਂ ਕੰਮ ਕਰ ਸਕਦੇ।
ਆਪਣਾ ਫੋਨ ਨੰਬਰ ਕਿਹੜਾ ਸੀਗਾ ਜੀ?
ਅਠਾਨਵੇਂ ਇੱਕ ਸੌ ਤਰਤਾਲੀ ਪੰਦਰਾਂ ਪੰਦਰਾਂ ਨੌ, ਤੀਰਥ ਰਾਮ ਐਂਡ ਸੰਸ।
ਅਠਾਨਵੇਂ ਇੱਕ ਤਰਤਾਲੀ ਪੰਦਰਾਂ ਪੰਦਰਾਂ ਨੌ। ਬਾਈ ਕੋਲੇ ਮੇਨ ਟਮਾਟਰ, ਮਿਰਚਾਂ ਤੇ ਖੀਰੇ, ਅਦਰਕ, ਆਲੂ, ਜਿੰਨੇ ਵੀ ਵੈਰਾਈਟੀ ਚਾਹੀਦੀ ਆ ਤੇ ਸੰਪਰਕ ਕਰ ਸਕਦੇ ਆ ਬਾਈ।
ਟਮਾਟਰ, ਹਰੀ ਮਿਰਚਾਂ, ਅਦਰਕ, ਲਸਣ, ਆਲੂ।
ਤੇ ਜੇ ਮਾਲ ਚਾਲ ਇੱਥੇ ਵੇਚਣਾ ਜੀ, ਕਰ ਸਕਦੇ ਆ ਕਨੈਕਟ ਬਾਈ, ਹਨਾ। ਤੇ ਇੱਧਰ ਆ ਆ ਪੁੱਛਦੇ ਬਾਈਆਂ ਤੋਂ ਵੀ ਆਹ ਕੀ ਸਮਾਨ ਰੱਖਿਆ ਪਿਆ ਜੀ, ਹਨਾ?
ਛਠ ਪੂਜਾ ਦਾ ਸਮਾਨ, ਛਠ ਪੂਜਾ ਦਾ ਸਮਾਨ ਹੈ।
ਇਹ ਸਹੀ ਹੈ ਜੀ। ਇਹ ਮੰਡ ਇਹ ਮੰਡੀ ਦੇ ਵਿੱਚ ਛੱਟ ਪੂਜਾ ਦਾ ਸਮਾਨ ਰੱਖਿਆ ਬਾਈ, ਇੱਧਰ ਵੇਖੋ ਜੀ। ਅੱਛਾ ਜੀ, ਇਹ ਕੀ?
ਕੱਚਾ ਅਦਕਰ, ਇਹ ਮੱਥਾ ਟੇਕਦੇ ਨੇ ਇਹ ਭਈਆ ਲੋਕ।
ਅੱਛਾ, ਇਹਨਾਂ ਨੂੰ ਮੱਥਾ ਟੇਕਦੇ ਆ ਬਾਈ। ਕੱਚਾ ਅਦਕਰ ਆ ਗਿਆ ਇਹ, ਵੇਖ ਲਓ ਇੱਧਰ, ਤੇ ਅਦਕਰ ਵੀ ਲੱਗਿਆ ਹੋਇਆ ਥੱਲੇ, ਤੇ ਇਹਨਾਂ ਨੂੰ ਟੇਕਦੇ ਆ ਮੱਥਾ।
ਹਾਂ,
ਲਓ ਬਾਈ, ਕਿਆ ਬਾਤ। ਇਹ ਫਿਰ ਮੰਡੀ 'ਚ ਅੱਜ ਦਾ ਤਾਂ ਨਹੀਂ ਮੰਗਾਇਆ ਜੀ? ਆਹ ਤਾਂ ਆਹ ਹਲਦੀ ਆ ਗਈ ਜੀ ਕੱਚੀ।
ਇਹ ਦੋ ਦਿਨ ਇਹ ਹਲਦੀ ਕੱਚੀ,
ਲਓ ਬਾਈ, ਇਹ ਸਪੈਸ਼ਲ ਮੰਗਾਉਂਦੇ ਆ ਬਿਹਾਰੀਆਂ ਵਾਸਤੇ ਜਿਨ੍ਹਾਂ ਨੇ ਪੂਜਾ ਕਰਨੀ ਆ।
ਇਹ ਸਪੈਸ਼ਲ, ਹਾਂ, ਇਹਨਾਂ ਵਾਸਤੇ ਹੀ ਆਉਂਦਾ। ਇਹ ਇਹ ਚੀਜ਼ ਦੀ ਪੂਜਾ ਕਰਦੇ ਨੇ ਇਹ।
ਸਹੀ ਹੈ ਜੀ। ਇਹ ਫਿਰ ਇਹਨਾਂ ਦਾ ਕੀ ਕਰਦੇ ਮਤਲਬ ਪੂਜਾ?
ਹਾਂ ਜੀ, ਹਾਂ, ਪੂਜਾ ਕਰਦੇ ਨੇ, ਪੂਜਾ ਕਰਕੇ ਬਸ ਜਿਵੇਂ ਹੈ ਉਹ ਦੇ ਦਿੰਦੇ ਨੇ ਕਿਸੇ ਨੂੰ।
ਹਾਂ, ਸਹੀ ਹੈ ਜੀ। ਲੈ ਬਾਈ, ਇੱਧਰ ਆ ਗਿਆ ਅਦਕਰ ਕੱਚਾ, ਕੱਚੀ ਹਲਦੀ, ਤੇ ਆ ਵੀ ਅਦਕਰ ਹੀ ਹੈ ਜੀ।
ਇਹ ਵੀ ਹਲਦੀ ਹੈ, ਉਹ ਵੀ ਅਦਕਰ ਹਲਦੀ ਹੈ।
ਅੱਛਾ, ਇਹ ਇਹ ਵੀ ਹਲਦੀ ਆ ਗਈ। ਲੈ ਬਾਈ, ਸਹੀ ਹੈ ਜੀ। ਤੇ ਇਹ ਲੈ ਕੇ ਜਾਂਦੇ ਆ, ਹਨਾ? ਤੇ ਕੀ ਰੇਟ ਰਹਿੰਦਾ ਵੈਸੇ ਇਹਨਾਂ ਦਾ ਜੀ?
ਹਾਂ, ਰੇਟ ਦਾ ਪਤਾ ਮੈਨੂੰ ਪੱਕਾ ਪਤਾ ਨਹੀਂ।
ਆ ਜਿਵੇਂ ਪੱਤੇ ਮੈਨੂੰ ਹੋਰ ਲੱਗੀ ਜਾਂਦੇ ਵਿੱਚ ਜੀ।
ਨਾ ਨਾ, ਇਹ ਹਲਦੀ ਹੈ, ਉਹ ਉਹ ਅਦਕਰ ਹੈ।
ਅੱਛਾ, ਹਲਦੀ ਦੇ ਹੀ ਆ ਇਹ, ਇਹ ਹਲਦੀ ਦੇ ਹੀ ਪੱਤੇ ਆ। ਇਹਨਾਂ ਦਾ ਰੇਟ ਰੂਟ ਕੀ ਹਿਸਾਬ ਨਾਲ ਵਿਕਦੇ ਜੀ ਇਹ?
ਰੇਟ ਕੀ ਭਾਅ ਵਿਕਿਆ ਇਹ?
ਹੈਂ,
ਵੀਹ ਪੱਚੀ ਰੁਪਏ ਵਿਕਿਆ ਹੋਣਾ।
ਵੀਹ ਪੱਚੀ ਰੁਪਏ ਦੀ ਗੁੱਟੀ ਹੋਣੀ ਹੈ ਜੀ।
ਹਾਂ, ਨਾ ਨਾ, ਗੁੱਡੀ ਕਿਲੋ ਦੇ ਹਿਸਾਬ ਨਾਲ
ਹਾਂ, ਗੁੱਟੀ
ਇਹ ਵੀਹ ਪੱਚੀ ਰੁਪਏ ਕਿਲੋ ਵਿਕਦਾ ਹੈ।
ਵੀਹ ਪੱਚੀ ਰੁਪਏ ਕਿਲੋ ਵਿਕਦਾ, ਤੇ ਦੋ ਤਿੰਨ ਸੌ ਦੀ ਬਣ ਜਾਂਦੀ ਆ।
ਹਾਂ ਜੀ, ਮੱਥਾ ਟੇਕਦੇ ਨੇ ਇਹਦੇ ਨਾਲ ਟੋਕਰੇ ਰੱਖ ਕੇ ਮਾਤਾ ਛਠ ਪੂਜਾ ਮਾਤਾ ਦਾ।
ਫਿਰ ਤਾਂ ਸਣੇ ਪੱਤੇ ਵਿਕਦੇ ਆ। ਹਾਂ, ਲੈ ਬਈ, ਆ ਦੋ ਤਿੰਨ ਸੌ ਦੀ ਗੁੱਟੀ, ਮੈਂ ਤਾਂ ਕਦੇ ਕਿਹਾ ਵੀਹਾਂ ਪੱਚੀਆਂ ਦੀ ਗੁੱਟੀ ਆ, ਵੀਹ ਪੱਚੀ ਰੁਪਏ ਕਿਲੋ ਆ, ਤੇ ਆ ਦੋ ਤਿੰਨ ਸੌ ਦੀ ਇਹਨਾਂ ਨੂੰ ਮਿਲਦੀ ਆ ਬਈ।
ਨਾ ਨਾ ਜੀ ਨਾ, ਅਭੀ ਇਹ ਪੱਚੀ ਰੁਪਏ ਕਿਲੋ ਹੈ।
ਤਾਂ ਕਰਕੇ ਉੱਥੇ ਜਾ ਕੇ ਪੂਜਾ ਕਰਦੇ ਆ ਇਹ, ਜਿਹੜੇ ਦੋ ਤਿੰਨ ਦਿਨ ਇਹਨਾਂ ਦਾ ਪ੍ਰੋਗਰਾਮ ਚੱਲਣਾ ਜੀ। ਤਾਂ ਕਰਕੇ ਮੰਡੀ ਦੇ ਵਿੱਚ ਬਿਹਾਰੀ ਅੱਜ ਤੁਹਾਨੂੰ ਦਿਸਣਗੇ ਵੀ ਘੱਟ, ਹਾਂ, ਕਿਉਂਕਿ ਕੰਮ ਕਾਰ ਛੱਡ ਦਿੰਦੇ ਆ ਜੀ।
ਕੀ ਭਾਅ ਵਿਕੀ ਹੈ? ਨਾ ਵੈਸੇ ਕੀ ਭਾਅ ਇਹਦਾ?
ਇਹ ਕੀ ਰੇਟ ਹੈ?
ਗਾਹਕ ਆਊਗਾ ਤਾਂ ਹੈ, ਗਾਹਕ ਲੱਗੂਗਾ ਤਾਂ ਹੈ।
ਨਹੀਂ ਨਹੀਂ, ਵੈਸੇ ਚੈਨਲ ਦੱਸਦਾ ਨਾ, ਰੇਟ ਦੱਸਦਾ ਹੈ ਟੀਵੀ 'ਚ।
ਗਾਹਕ ਅਸੀਂ ਹੈਗੇ ਆ। ਰੇਟ ਕੀ ਮੰਗੀ ਜਾਂਦਾ ਰੇਟ? ਹੈਂ, ਪੰਜਾਹ ਰੁਪਏ ਕਿਲੋ? ਕਿਲੋ ਹੈ?
ਇਹਨੂੰ ਕੀ ਪਤਾ ਪੱਚੀ ਰੁਪਏ ਉਹ ਨਹੀਂ ਨਹੀਂ ਪਤਾ।
ਕਿੰਨੇ ਕਿਲੋ ਹੈ? ਨਹੀਂ ਯਾਰ, ਇੰਨਾ ਥੋੜੀ ਹੋਊਗਾ ਰੇਟ।
ਕੋਈ ਵੀਹ ਪੱਚੀ ਰੁਪਏ ਰੇਟ, ਪੰਜਾਹ ਤਾਂ ਇਹਦਾ ਰੇਟ ਹੈ।
ਹੈ, ਪੰਜਾਹ ਦਾ ਉਹਦਾ ਹੋਊਗਾ।
ਹਾਂ, ਇਹਦਾ।
ਅੱਛਾ, ਤਿਉਹਾਰ ਕਰਕੇ ਰੇਟ ਵਧਾ ਦਿੰਦੇ ਆ।
ਹੂੰ,
ਉਹ ਲੱਗੀ ਫੱਬੀ ਲਾਈ ਜਾਂਦੇ ਆ ਜੀ, ਜਦੋਂ ਮਾਲ ਘਟ ਗਿਆ ਆ, ਜਿਹਦੇ ਕੋਲ ਹੈ ਨਹੀਂ, ਪਤਾ ਵੀ ਲੈ ਜਾਣਾ ਤਾਂ ਪਊਗਾ ਹੀ ਕਿ ਨਹੀਂ ਭਰਾ?
ਹਾਂਜੀ ਹਾਂਜੀ।
ਸਹੀ ਹੈ ਨਾ?
ਲੈ ਬਈ ਆਹ ਰੇਟ ਜਿਹੜੇ ਮਿੱਤਰੋ ਚੱਲੀ ਜਾਂਦੇ ਆ ਬਾਕੀ। ਤੇ ਠੀਕ ਆ ਬਾਬੂ ਜੀ, ਬਹੁਤ ਬਹੁਤ ਮਿਹਰਬਾਨੀ। ਇੱਕ ਲਸਣ ਬਹੁਤ ਮੋਟਾ ਪਿਆ ਸੀ ਇੱਧਰ ਆਪਣੇ ਕੋਲੇ, ਉਹ ਪਹਾੜੀ ਪਹਾੜੀ ਲਸਣ ਆ।
ਇਹ ਪਹਾੜੀ ਹੈ, ਪਹਾੜੀ।
ਇਹਦਾ ਕੀ ਰੇਟ ਰਹਿੰਦਾ ਜੀ ਵੈਸੇ? ਇਹਦਾ ਕੁਆਲਿਟੀ ਉਹੋ ਜਿਹੀ ਆ ਵਿੱਚ ਤੁਹਾਨੂੰ ਦੱਸ ਦਿੰਦੇ ਆ ਦੇ ਹਨਾ।
ਇਹੀ ਪੰਜਾਹ ਸੱਠ ਰੁਪਏ।
ਤੇ ਚੰਗਾ ਜੇ ਹੋਊਗਾ ਤੇ ਚੰਗੇ ਦੀ ਕੁਆਲਿਟੀ ਤਾਂ ਹੋਊਗੀ ਵਧੀਆ।
ਹਾਂ,
ਹਾਂ ਦੱਸ ਦਾਂਗੇ। ਹਾਂ
ਇੱਕ ਮੈਂ ਗੱਲ ਦੱਸਾਂ, ਉਹ ਬੰਦਾ ਬੈਠਾ ਹੈ, ਉਹਦੇ ਕੋਲ ਆਲੂ ਰਹਿੰਦਾ ਨਹੀਂ, ਅੱਜ ਵਿਚਾਰਾ ਬੈਠਾ ਛੱਟ ਪੂਜਾ ਕਰਕੇ ਬੈਠਾ ਮੰਦਰ
ਹਾਂਜੀ ਹਾਂਜੀ। ਅੱਛਾ, ਅੱਗੇ ਅੱਗੇ ਵੇਲ ਹੀ ਨਹੀਂ ਹੁੰਦੀ।
ਅੱਗੇ ਇੱਥੇ ਖਤਮ ਹੁੰਦਾ ਹੈ, ਸਭ ਘਰ ਚਲੇ ਜਾਂਦਾ, ਨਾਸ਼ਤਾ ਕਰਦਾ ਹੁੰਦਾ।
ਅੱਛਾ, ਤੇ ਆ ਅੱਜ ਪਿਆ ਸਾਰਾ ਸਮਾਨ ਜੀ।
ਹਾਂ, ਦੇਖੋ ਬੈਠਾ ਅੱਜ ਅੱਜ ਦਰਸ਼ਨ ਕਰੀ ਜਾਂਦਾ।
ਬੱਲੇ ਬੱਲੇ ਬੱਲੇ, ਛੱਟ ਪੂਜਾ ਕਰਕੇ ਆ ਬਾਈ ਇਹ ਹਨਾ, ਤਾਂ ਕਰਕੇ ਜਿਹੜਾ ਮਿੱਤਰੋ ਇੱਥੇ ਮਾਹੌਲ ਅੱਜ ਥੋੜਾ ਠੰਡਾ, ਤੇ ਬਾਕੀ ਰੇਟ ਵਗੈਰਾ ਜਿਹੜੇ ਤੁਹਾਨੂੰ ਗਿਣਾਏ ਆ ਆ ਚੱਲੀ ਜਾਂਦੇ।
ਬਸ ਹੁਣ ਟੀਵੀ ਚ ਹੋ ਗਿਆ ਤੇਰਾ Pendu Kitta ਦਿਖਾਊਂਗਾ ਨਾ ਠਹਿਰ ਕੇ।
ਠੀਕ ਹੈ ਸੇਠ ਸਾਹਿਬ ਜੀ, ਓਕੇ ਜੀ, ਮਿਹਰਬਾਨੀ।
ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਓਕੇ ਭਰਾ ਜੀ। ਲਓ ਜੀ, ਲੈ ਵੀ ਬਾਕੀ ਲੋਕਲ ਸੌਦੇ ਦਾ ਤੁਹਾਨੂੰ ਸਾਰੇ ਗਿਣਾ ਤੇ, ਆਲੂ ਪਿਆਜ਼ ਤੋਂ ਲੈ ਕੇ ਜਿੰਨੀ ਗੋਭੀ ਮੂਲੀ, ਅਹਿਮਦਾਬਾਦ ਵਾਲੇ ਸੌਦੇ ਜਿਹੜੇ ਬਾਹਰੋਂ ਆਉਂਦੇ ਆ ਜਾਂ ਗੁਜਰਾਤ ਵਾਲੇ ਸੌਦੇ ਜਿਹੜੇ ਬਾਈ ਕੋਲੇ ਆਉਂਦੇ ਆ। ਬਾਈ ਜੀ ਸਤਿ ਸ੍ਰੀ ਅਕਾਲ ਜੀ। ਬਾਈ ਕੀ ਹਾਲ ਚਾਲ ਆ? ਠੀਕ ਹੈ ਬਾਈ।
ਆ ਵਧੀਆ
ਛੱਟ ਪੂਜਾ ਕਰਕੇ ਗੁਜਰਾਤੀ ਸੌਦੇ ਅਹਿਮਦਾਬਾਦ ਸੌਦੇ ਦਾ ਹੀ ਫਰਕ ਪਿਆ ਕਿ ਨਹੀਂ?
ਨਾ, ਕੋਈ ਫਰਕ ਨਹੀਂ ਪਿਆ।
ਆਪਣਾ ਕੋਈ ਫਰਕ ਨਹੀਂ, ਵੇਖ ਗਿਆ ਮਾਲ ਦੇ ਨਾਲ ਦੀ ਨਾਲ।
ਨਾ ਨਾ ਨਾ।
ਤੇ ਜਿਵੇਂ ਕੀ ਰੇਟ ਚੱਲਿਆ ਬਈ, ਜਿਵੇਂ ਸ਼ੱਕਰਕੰਦੀ ਆਈ ਜਾਂਦੀ, ਸ਼ੱਕਰਕੰਦੀ ਵੀਹ ਰੁਪਏ ਕਿਲੋ ਦੇ ਨੇੜੇ ਤੇ ਜਿਹੜੀ ਬਈ ਵਿਕੀ ਜਾਂਦੀ ਆ।
ਸ਼ਕਰਕੰਦੀ ਵੀਹ ਰੁਪਏ ਕਿਲੋ ਵਿਕੀ ਹੈ, ਸ਼ਿਮਲਾ ਸੱਠ ਰੁਪਏ ਵਿਕੀ ਹੈ, ਹਰੀ ਮਿਰਚ ਤੀਹ ਤੋਂ ਪੈਂਤੀ।
ਸ਼ਿਮਲਾ ਵੈਗੀ ਸੱਠ ਰੁਪਏ ਜੀ। ਹਰੀ ਮਿਰਚ ਤੀਹ ਤੋਂ ਪੈਂਤੀ ਜਿਹੜੀ ਇਹ ਅਹਿਮਦਾਬਾਦ ਵਾਲੇ ਜੀ ਸਰ,
ਇਹ ਅਹਿਮਦ ਵੀ ਕਾਨਪੁਰ ਤੋਂ ਹਰੀ ਮਿਰਚ।
ਇਹ ਕਾਨਪੁਰ ਤੋਂ ਆ ਜੀ। ਠੀਕ ਹੈ ਜੀ। ਤੇ ਬਾਕੀ ਹੋਰ ਵੈਰਾਈਟੀਆਂ ਕਿਹੜੀਆਂ ਆਪਾਂ ਮੰਗਾਉਂਦੇ ਆ ਜੀ ਬਾਹਰੋਂ? ਜਿਵੇਂ ਮਸ਼ਰੂਮ ਆਉਂਦੇ ਆਪਣੇ ਕੋਲੇ,
ਮਸ਼ਰੂਮ ਨਹੀਂ ਆਇਆ ਆਪਣੇ ਕੋਲ, ਐਸੀ ਅਦਰਕ ਆਈ ਸੀ, ਸੱਠ ਰੁਪਏ ਵਿਕਿਆ।
ਅੱਧ ਕਰਾਇਆ ਸੀਗਾ ਸੱਠ ਰੁਪਏ ਕਿਲੋ ਦੇ ਨੇੜੇ ਤੇ। ਬਾਕੀ ਵਾਲੇ ਵੈਰਾਈਟੀਆਂ ਇੰਨੀਆਂ।
ਅਚਾਰੀ ਮਿਰਚ ਆਈ ਸੀ, ਅਚਾਰੀ ਮਿਰਚ ਵੀਹ ਰੁਪਏ ਕਿਲੋ ਵਿਕੀ ਹੈ, ਵੀਹ ਤੋਂ ਪੱਚੀ।
ਅਚਾਰੀ ਮਿਰਚ, ਠੀਕ ਹੈ ਜੀ, ਇਹ ਵੀਹ ਤੋਂ ਪੱਚੀ ਰੁਪਏ ਕਿਲੋ ਜਿਹੜੀ ਅਚਾਰੀ ਮਿਰਚ ਬਈ। ਰੇਟ ਜ਼ਿਆਦਾ ਡਾਊਨ ਨਹੀਂ ਫਿਰਦਾ ਬਈ ਇਹਦਾ ਹਨਾ?
ਹਾਂ ਵੀਰੇ, ਹਾਂ ਹਾਂ।
ਵੀਹ ਪੱਚੀ ਰੁਪਏ ਦੇ ਨੇੜੇ ਤੇ ਜਿਹੜਾ ਟਮਾਟਰ ਵਗ ਗਿਆ ਅਠਾਰਾਂ ਰੁਪਏ ਕਿਲੋ।
ਟਮਾਟਰ ਵਿਕੇ ਅਠਾਰਾਂ ਰੁਪਏ ਕਿਲੋ।
ਲੈ ਬਾਈ, ਤੇ ਬਾਈ ਦਾ ਬੋਰਡ ਮਗਰ ਆਈ ਜਾਂਦਾ, ਜਤਿੰਦਰ ਕੁਮਾਰ ਐਂਡ ਕੰਪਨੀ, ਅਠਾਨਵੇਂ ਅੱਠ ਇਕਿਆਸੀ ਜ਼ੀਰੋ ਜ਼ੀਰੋ ਨੌ ਇੱਕ ਇੱਕ। ਬਾਈ ਇੱਕ ਸਾਨੂੰ ਹੋਰ ਸਮਝਾਓ ਵੀ ਹੁਣ ਗੁਜਰਾਤ ਵਾਲੇ ਰੇਟ ਘਟਣਗੇ ਜਾਂ ਕੀ ਲੱਗਦਾ ਜਿਵੇਂ ਮਹੀਨੇ ਬਾਅਦ ਸਟੇਬਲ ਹੋ ਜਾਣ?
ਸਟੇਬਲ ਹੋ ਜਾਣਗੇ। ਹਾਂਜੀ।
ਕੋਈ ਗਾਜਰ ਵਗੈਰਾ ਨਹੀਂ ਮੰਗਾਈ ਬਾਹਰੋਂ?
ਗਾਜਰ ਵੀਰੇ ਆਈ ਸੀ ਪਰ ਵਿਕੀ ਨਹੀਂ ਹੈਗੀ, ਰੰਗ ਨਹੀਂ ਬਣਿਆ ਹੈਗਾ।
ਰੰਗ ਨਹੀਂ ਬਣਿਆ।
ਹਾਂ,
ਆਪਣੇ ਪੰਜਾਬ ਵਾਲੇ ਸੌਦੇ ਜਿਹੜੇ ਮਹੀਨਾ ਹਾਲੇ ਲੇਟ ਆ ਜੀ।
ਇੱਕ ਮਹੀਨਾ ਸਾਰੇ ਜ਼ਿਮੀਦਾਰ ਨੇ ਆਪਣੇ ਸਾਰੇ, ਆ ਸਾਰੇ ਜ਼ਿਮੀਦਾਰ ਆ, ਲਓ ਲਓ ਲਓ, ਇਹ ਸਾਰੇ ਜ਼ਿਮੀਦਾਰ ਨੇ,
ਸਹੀ ਹੈ ਜੀ। ਇਹ ਸਾਰੇ ਜ਼ਿਮੀਂਦਾਰ ਵੀਰ ਭਰਾ ਖੜੇ ਆ ਤੇ ਇਹ ਨਾਲ ਕਰਦੇ ਆ ਖੇਤੀ ਦਾ ਕੰਮ, ਸਾਰੇ ਵੀਰ ਭਰਾ ਜਿਹੜੇ ਸਬਜ਼ੀ ਦਾ ਖੇਤੀ ਦਾ ਨਾ।
ਆ ਆ ਸਾਰੇ ਜ਼ਿਮੀਦਾਰ ਆ ਆਪਣੇ। ਹਾਂ,
ਬਾਈ ਕੀ ਹਾਲ ਚਾਲ ਆ ਭਰਾ? ਠੀਕ ਠਾਕ ਜੀ? ਬਾਈ ਐਤਕੀ ਪੰਜਾਬ ਵਾਲੇ ਸੌਦੇ ਦੀਦੇ ਨਹੀਂ ਮੰਡੀ 'ਚ, ਕੀ ਗੱਲ ਆ?
ਲੈ ਲਓ ਆ ਲਓ ਵੀਰੇ, ਦੇ ਦੇ ਕੋਈ ਨਹੀਂ।
ਹੈਂ? ਹਾਂ ਬਾਈ ਜੀ, ਪੰਜਾਬ ਵਾਲੇ ਸੌਦੇ ਅੱਗੇ ਆ ਅਕਤੂਬਰ ਲਾਸਟ ਦੇ ਵਿੱਚ, ਜਿਵੇਂ ਨਵੰਬਰ ਸ਼ੁਰੂ ਦੇ ਵਿੱਚ ਆ ਜਾਂਦੇ ਜੀ, ਹਾਲੇ ਨਵੰਬਰ ਦਾ ਚਲਾਉਣਾ, ਪਰ ਹਾਲੇ ਮਾੜੀ ਮੋਟੀ ਦਿੱਖ ਤਾਂ ਦਿਖਣੀ ਸ਼ੁਰੂ ਹੋਵੇ ਪੰਜਾਬ ਵਾਲੇ ਸੌਦੇ।
ਹਾਂਜੀ ਹਾਂਜੀ।
ਬਾਈ ਕੱਲੀ ਗੋਭੀ ਆਈ ਜਾਂਦੀ ਹੈ ਜੀ।
ਬਾਰਿਸ਼ ਦੇ ਕਰਕੇ ਸਬਜ਼ੀ ਨਾ ਲੇਟ ਹੋ ਗਈ ਐਤਕੀ, ਵੀਹ ਦਿਨ ਦਾ ਫਰਕ ਪੈ ਗਿਆ ਜੀ।
ਸਹੀ ਹੈ ਜੀ, ਵੀਹ ਦਿਨ ਦਾ ਫਰਕ।
ਹਾਂਜੀ, ਕੋਈ ਗੱਲ ਨਹੀਂ, ਪਏਗੀ ਹੁਣ ਗਾਂਹ ਦੀ ਗਾਂਹ।
ਐਤਕੀ ਠੰਡ ਵੀ ਨਹੀਂ ਇੰਨੀ ਪਈ ਹਾਲੇ ਸ਼ੁਰੂ 'ਚ, ਹੁਣ ਗਾਂਹ ਦੀ ਗਾਂਹ ਪਾਊ।
ਗਾਜਰ ਗਾਜਰ ਬਹੁਤ ਨਾਲ ਲਾਈ ਹੋਈ ਹੈ ਇਹਨਾਂ ਨੇ।
ਹਾਂ ਅੱਛਾ, ਆਪਣੇ ਕੀ ਗੱਲ ਆਇਆ ਬਾਈ ਪੈਸੇ?
ਗਾ- ਆਪਣੇ ਗਾਜਰ ਹੈ ਜੀ, ਮੂਲੀ ਚੱਲਦੀ ਪਈ ਹੈ।
ਠੀਕ ਹੈ ਜੀ,
ਹਾਂਜੀ, ਪਿਛਲੇ ਮਹੀਨੇ ਵੀ ਮੂਲੀ ਵੇਚੀ ਹੈ ਤੇ ਰਾਜਾ ਨਾਲ ਦੇ।
ਸਹੀ ਹੈ ਜੀ, ਸਹੀ ਹੈ ਬਾਈ, ਸਹੀ ਹੈ।
ਹਾਂਜੀ,
ਤੇ ਬਾਈ ਗਾਜਰ ਵਾਲੇ ਤਿਆਰ ਨਹੀਂ ਹੋਈ ਮਤਲਬ
ਗਾਜਰ ਲੇਟ ਹੋ ਗਈ ਬਾਰਿਸ਼ ਕਰਕੇ, ਬਰਸਾਤ ਕਰਕੇ ਵੀਹ ਵੀਹ ਦਿਨ ਤਾਂ ਜ਼ਮੀਨ ਗਿੱਲੀ।
ਬਾਰਿਸ਼ ਕਰਕੇ? ਅੱਛਾ, ਮੂਲੀ ਨੂੰ ਕੋਈ ਫਰਕ ਨਹੀਂ,
ਮੂਲੀ ਫਿਰ ਵੀਹ ਦਿਨਾਂ ਦੇ ਵਿੱਚ ਤਿਆਰ ਹੋ ਜਾਂਦੀ ਮਹੀਨੇ 'ਚ।
ਇਹ ਛੇਤੀ ਤਿਆਰ ਹੋ ਜਾਂਦੀ ਹੈ, ਉਹ ਤਿੰਨ ਮਹੀਨੇ ਲੈਂਦੀ ਹੈ।
ਹਾਂ, ਗਾਜਰ ਤਿੰਨ ਮਹੀਨੇ ਬਾਅਦ ਤਿਆਰ ਹੁੰਦੀ। ਹਾਂਜੀ,
ਤੇ ਹਰੇ ਮਟਰ ਵਗੈਰਾ ਉਹ ਵੀ ਹਲੇ ਠਹਿਰ ਕੇ ਹੋਣਗੇ।
ਇਹ ਵੀ ਤਿੰਨ ਮਹੀਨੇ ਲੈ ਜਾਂਦੇ ਨੇ।
ਸਹੀ ਹੈ ਬਾਈ। ਫਿਲਹਾਲ ਕਿਹੜਾ ਪੰਜਾਬ ਦੀ ਮੂਲੀ ਤੇ ਗੋਭੀ ਦੋ ਵੈਰਾਈਟੀਆਂ ਚੱਲੀ ਜਾਂਦੀਆਂ।
ਬਸ ਇਹ ਵੀ ਗੋਭੀ ਜਿਹਨੇ ਬੜਾ ਜ਼ੋਰ ਲਾਇਆ ਉਹਦੀ ਹੋਈ ਹੈ,
ਜ਼ੋਰ ਲਾਇਆ ਬਾਈ, ਸਹੀ ਸਹੀ ਹੈ ਬਾਈ, ਸਹੀ ਹੈ ਨਾ।
ਪੂਰਾ ਜ਼ੋਰ ਲੱਗਿਆ।
ਤੇ ਵੈਸੇ ਲੱਗਦਾ ਪੰਦਰਾਂ ਵੀਹ ਦਿਨਾਂ ਤੋਂ ਕਿ ਮਹੀਨਾ ਹੀ ਲੱਗ ਜਾਊਗਾ ਘੱਟੋ ਘੱਟ ਵੈਰਾਈਟੀਆਂ ਆਉਣ ਤੇ ਆਪਣਾ ਪੰਜਾਬ ਵਾਲੀ ਸਬਜ਼ੀ ਨੂੰ ਮੇਨ?
ਹਾਂਜੀ, ਰੇਟ ਵੀ ਸੋਹਣਾ ਹੈ। ਕਿਹਨੂੰ ਸਬਜ਼ੀ ਆਵਣ ਨੂੰ ਦੋ ਮਹੀਨੇ ਲੱਗਣੇ ਨੇ ਗਾਜਰ ਨੂੰ, ਮੂਲੀ ਚੱਲੀ ਜਾਣੀ ਹੁਣ।
ਅੱਛਾ, ਮੂਲੀ ਚੱਲੀ ਜਾਊ।
ਹਾਂਜੀ,
ਹਲੇ ਮੋਟਾ ਹਿਸਾਬ ਲਾਈਏ ਵੀ ਦੋ ਮਹੀਨੇ ਆਰਾਮ ਨਾਲ ਲੱਗ ਜਾਣੇ ਆ।
ਆ ਗਾਜਰ ਆਰਾਮ ਨਾਲ ਦੋ ਮਹੀਨੇ।
ਸਹੀ ਹੈ ਬਾਈ। ਲੈ ਬਾਈ, ਜਿਹੜੀਆਂ ਬਾਰਿਸ਼ਾਂ ਹੋਈਆਂ ਉਹਦੇ ਕਰਕੇ ਜਿਹੜੀ ਫਸਲ ਨੂੰ ਨੁਕਸਾਨ ਜ਼ਰੂਰ ਹੋਇਆ।
ਨੁਕਸਾਨ ਵੀ ਹੈ, ਦਾਗੀ ਵੀ ਹੋ ਗਈ ਮੂਲੀ।
ਹਾਂ, ਦਾਗੀ ਵੀ ਹੋ ਗਈ ਉਹਦੇ ਕਰਕੇ। ਜਿਹੜੀ ਆ ਵੇਲੋ ਮੂਲੀ ਦਾਗੀ ਵੀ ਆ, ਦੇ ਲੋ ਤੁਹਾਨੂੰ ਸਮਾਨ ਕੁਆਲਿਟੀ ਦਿਖਾ ਦਈਏ ਨਾ।
ਹਾਂ,
ਤੇ ਬਾਕੀ ਹੋਰ ਵੈਰਾਈਟੀਆਂ ਜਿਹੜੀਆਂ ਉਹ ਲੇਟ ਹੀ ਹੋ ਗਈਆਂ ਜੀ, ਖਰਾਬ ਹੋ ਗਈ ਆ ਫਸਲ, ਦੁਬਾਰੇ ਬੀਜਣੀ ਪੈਂਦੀ ਹੈ ਜੀ, ਹਨਾ?
ਮਿਹਨਤ ਬਹੁਤ ਹੈ ਜੀ। ਹਾਂਜੀ
ਸਹੀ ਹੈ ਭਰਾ।
ਹਾਂਜੀ ਹਾਂ ਹਾਂਜੀ।
ਠੀਕ ਹੈ ਬਾਈ ਜੀ, ਬਹੁਤ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ ਜੀ। ਠੀਕ ਹੈ ਬਾਈ ਜੀ, ਤੇ ਬਾਈ ਦਾ ਨੰਬਰ ਆ ਗਿਆ, ਕਨੈਕਟ ਬਾਈ ਨਾਲ ਕਰ ਲਿਓ ਜੀ। ਧੰਨਵਾਦ ਤੁਹਾਡਾ ਬਹੁਤ ਬਹੁਤ ਵੀਡੀਓ ਦੇ ਨਾਲ। ਹਾਂਜੀ, ਲੈ ਬਾਈ, ਸਹੀ ਹੈ ਜੀ।